ਤੇ ਆਹ ਦੇਖੋ ਜੀ, ਪਹਿਲਾ ਡਿਜ਼ਾਈਨ ਤੁਹਾਨੂੰ ਦਿਖਾਈ ਨੇ ਹਨਾ। ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ।
ਹਾਂ, ਬਾਕੀ ਜਿਵੇਂ
ਤੇ ਇਹਦੇ ਵਿੱਚ ਦੇਖੋ ਹਨਾ, ਆਹ ਆਲੇ ਦੁਆਲੇ ਸੈਂਟੀਆਂ ਅਲੱਗ ਡਿਜ਼ਾਈਨ ਦੀਆਂ ਕੀਤੀਆਂ ਹੋਈਆਂ ਨੇ।
ਸੈਂਟੀਆਂ ਨਵੇਂ ਉਹਦੀਆਂ ਦੇਤੀਆਂ ਆ ਸਕਦੇ ਹੋ।
ਆਹ ਫੈਬਰਿਕ ਦੇਖੋ, ਇਹ ਮਤਲਬ ਕੈਮਰੇ 'ਚ ਵੀ ਵਧੀਆ ਲੱਗਦਾ ਹੋਣਾ ਤੇ ਪਰ ਲਾਈਵ ਦੇਖ ਕੇ ਇਹਨੂੰ ਪੂਰੀ ਸ਼ਾਨਦਾਰ ਲੁੱਕ ਆ ਰਹੀ ਆ।
ਆਹੀ ਫੈਬਰਿਕ ਦੇ ਵਿੱਚ ਆਪਾਂ ਜਿਹੜਾ ਸਭ ਤੋਂ ਪਹਿਲਾ ਡਿਜ਼ਾਈਨ ਦਿਖਾਇਆ ਸੀ ਨਾ, ਉਹ ਵਾਲਾ ਸੀਗਾ।
ਹਾਂ, ਹੋ ਸਕਦਾ ਹਲਕਾ ਫੁਲਕਾ ਫਰਕ ਹੋਵੇ ਪਰ ਸੇਮ ਆ।
ਹਾਂ, ਸੇਮ ਹੀ ਆ।
ਤੇ ਆਹ ਦੇਖੋ, ਆਹ ਬੱਚੇ ਵਾਲਾ ਬੈੱਡ
ਨੰਨੇ ਮੁੰਨੇ।
ਦੇਖੋ, ਬੱਚੇ ਵਾਲਾ ਬੈੱਡ ਪੂਰੀ ਸੇਫਟੀ ਆਲੇ ਦੁਆਲੇ ਗੱਦੀ ਲੱਗੀ ਹੋਈ। ਇਹ ਹੁਣ ਪੈਕਿੰਗ ਹੋਇਆ ਪਿਆ ਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਜੀ ਫਰਨੀਚਰ ਦੀ ਵੀਡੀਓ। ਜਿਵੇਂ ਤੁਹਾਨੂੰ ਪਤਾ ਵੀ ਫਰਨੀਚਰ ਅੱਜ ਕੱਲ ਘਰਾਂ 'ਚ ਬਹੁਤ ਜ਼ਰੂਰੀ ਇੱਕ ਸਜਾਵਟ ਲਈ ਵੀ ਤੇ ਉੱਦਾਂ ਵੀ ਵਧੀਆ ਵਧੀਆ ਹਨਾ ਬਣ ਗਿਆ, ਮਤਲਬ ਜ਼ਰੂਰੀ ਚੀਜ਼ ਬਣ ਗਿਆ। ਤੇ ਆਪਾਂ ਅੱਜ ਤੁਹਾਨੂੰ ਫਰਨੀਚਰ ਦਿਖਾਵਾਂਗੇ ਸਾਰਾ ਹੀ। ਆਪਾਂ ਪਹੁੰਚੇ ਹੋਏ ਆ ਜੀ ਪਿੰਡ ਸੰਗੋਵਾਲ, ਲੁਧਿਆਣੇ ਦੇ ਕੋਲ ਇਹ ਪੈ ਜਾਂਦਾ ਜੀ। ਤੇ ਉੱਥੇ ਪਹੁੰਚੇ ਆ ਜੀ ਆਪਾਂ, ਰਣੀਆਂ ਰੋਡ ਤੇ ਸ਼ਾਪ ਆ ਗਿੱਲ ਫਰਨੀਚਰ ਹਾਊਸ। ਉੱਤੇ ਤੁਸੀਂ ਬੋਰਡ ਵਗੈਰਾ ਦੇਖ ਸਕਦੇ ਹੋ, ਗਿੱਲ ਫਰਨੀਚਰ ਹਾਊਸ। ਇੱਧਰ ਬੜੇ ਬੋਰਡ ਵੀ ਦਿਖਾਓ ਇੱਕ ਵਾਰ। ਤੇ ਆਹ ਦੇਖੋ, ਆ ਸਾਰਾ ਹੀ ਜਿਹੜੀ ਆ ਫੋਟੋਆਂ ਲੱਗੀਆਂ ਹੋਈਆਂ ਨੇ, ਇਹ ਸਾਰਾ ਫਰਨੀਚਰ ਅੰਦਰ ਤਿਆਰ ਪਿਆ, ਇਹ ਵੀ ਤੁਹਾਨੂੰ ਦਿਖਾਵਾਂਗੇ। ਹੋਲਸੇਲ ਫਰਨੀਚਰ ਦਾ ਸ਼ੋਰੂਮ, ਹੋਲਸੇਲ ਰੇਟ ਲੱਗਣਗੇ, ਚਾਹੇ ਇੱਕ ਪੀਸ ਲਓ, ਜਿੰਨਾ ਮਰਜ਼ੀ ਲਓ ਤੁਸੀਂ। ਤੇ ਬਹੁਤ ਵਧੀਆ ਚੀਜ਼, ਰੇਟ ਫਿਕਸ ਨੇ, ਚੀਜ਼ ਦੀ ਗਾਰੰਟੀ ਆ, ਚੀਜ਼ ਬੈਸਟ ਕੁਆਲਿਟੀ ਮਿਲੂ, ਡਿਜ਼ਾਈਨ ਵੀ ਵਧੀਆ ਵਧੀਆ ਮਿਲਣਗੇ। ਤੇ ਆਜੋ ਜੀ ਅੰਦਰ ਚੱਲਦੇ ਆ, ਹੁਣ ਤੁਹਾਨੂੰ ਦਿਖਾਉਂਦੇ ਆ ਫਰਨੀਚਰ। ਤੇ ਲਓ ਜੀ, ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਬੈੱਡ। ਤੇ ਇੱਧਰ ਦੇਖੋ ਤੁਸੀਂ ਕਿੰਨਾ ਸੋਹਣਾ ਬੈੱਡ ਆ ਤੇ ਫੈਬਰਿਕ ਵੀ ਬਹੁਤ ਸੋਹਣਾ ਲੱਗਿਆ ਹੋਇਆ ਤੇ ਕੁਆਲਿਟੀ ਵੀ ਹੱਥ ਲਾਏ ਤੋਂ ਹੀ ਪਤਾ ਲੱਗਦਾ ਫੈਬਰਿਕ ਦੀ, ਬਹੁਤ ਸੋਹਣੀ ਕੁਆਲਿਟੀ ਆ। ਬਾਕੀ ਦੇ ਵਿਚਾਰ ਵੀ ਕੋਈ ਵੀ
ਵਿਚਾਰ ਕੀ, ਮੈਨੂੰ ਤਾਂ ਬਹੁਤ ਸੋਹਣਾ ਲੱਗਿਆ ਬੈੱਡ।
ਹਨਾ, ਡਿਜ਼ਾਈਨ ਵੀ ਬਹੁਤ ਸੋਹਣਾ।
ਹਾਂ, ਡਿਜ਼ਾਈਨ ਵੀ ਸੋਹਣਾ ਤੇ ਕਲਰ ਵੀ ਜੈਨੂਅਨ ਜਿਹਾ ਵੀ ਵਧੀਆ।
ਇਹ ਤਾਂ ਹਲੇ ਸ਼ੁਰੂਆਤ ਹੈ ਜੀ ਇੱਥੋਂ। ਹਾਂ, ਕਲਰ ਵੀ ਪੂਰਾ ਰਾਇਲ ਜਿਹਾ ਕਲਰ ਆ।
ਹਾਂ,
ਇਹ ਤਾਂ ਹਲੇ ਸ਼ੁਰੂਆਤ ਤੋਂ ਹੀ ਆਹ ਚੀਜ਼ ਤੋਂ ਸ਼ੁਰੂਆਤ ਹੋ ਰਹੀ ਹੈ ਜੀ।
ਤੇ ਜਿਵੇਂ ਇਹਦਾ ਪ੍ਰਾਈਸ ਵੀ ਕੋਈ ਜ਼ਿਆਦਾ ਨਹੀਂ, ਜਸਟ 30,000 ਦਾ ਸਾਰਾ।
ਤੇ ਪ੍ਰਾਈਸ ਵੀ ਇਹ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਇਹ ਤੁਹਾਨੂੰ 30,000 ਚ ਇੱਥੇ ਕੈਸ਼ ਮਿਲ ਜਾਣਾ। ਪ੍ਰਾਈਸ ਸਾਰੇ ਫਿਕਸ ਨੇ, ਕੋਈ ਸ਼ਾਪ ਤੇ ਆ ਕੇ ਜਿਵੇਂ ਘੱਟ ਵੱਧ ਵਾਲਾ ਸਿਸਟਮ ਰੱਖਿਆ ਹੀ ਨਹੀਂ ਹੋਇਆ ਜੀ ਇਹਨਾਂ ਨੇ।
ਹਾਂਜੀ,
ਤੇ ਸਿਰਫ ਫਿਕਸ ਪ੍ਰਾਈਸ ਨੇ, 30,000 ਉਰੇ ਲੱਗਿਆ, 30,000 ਦਾ ਹੀ ਤੁਹਾਨੂੰ ਇਹ ਮਿਲਣਾ।
ਬਾਕੀ ਇੱਕ ਆਹ ਚੀਜ਼ ਵਧੀਆ ਵੀ ਹਰੇਕ ਬੈੱਡ ਦੀ EMI ਵੀ ਬਣਾ ਕੇ ਨਾਲ ਦੀ ਨਾਲ ਲਾਈ ਹੋਈ ਆ ਹਨਾ, ਵੀ ਇਦਾਂ ਦੱਸਣ ਨਾਲੋਂ।
ਆਹ ਦੇਖੋ, ਜਿਵੇਂ ਇੱਥੇ ਕੋਈ ਪਰਦਾ ਨਹੀਂ ਆ, ਥੋੜਾ ਕੈਮਰਾ ਕਲੋਜ਼ ਕਰਕੇ ਦਿਖਾਓ। ਆ ਜਿਵੇਂ 30,000 ਕੈਸ਼ ਪ੍ਰਾਈਸ, ਫਾਈਨਾਂਸ ਕਰਾਉਣਾ ਤਾਂ 32,000 ਚ ਪੈ ਜਾਣਾ। ਡਾਊਨ ਪੇਮੈਂਟ ਤੁਹਾਨੂੰ 3440 ਰੁਪਏ ਦੇਣੀ ਪੈਣੀ ਹੈ ਜੀ। EMI 4000 ਦੀ ਬਣ ਜਾਣੀ ਆ 8 ਮਹੀਨੇ ਦੀ।
ਹਰੇਕ ਚੀਜ਼ ਦੇ ਨਾਲ ਇਦਾਂ ਵੀ ਉਹ ਕਰਿਆ ਹੋਇਆ, ਵਧੀਆ ਹੈ।
ਤੇ ਆ ਬਾਕੀ ਆ ਵੀ ਉਰੇ ਬੈੱਡ ਡਿਸਪਲੇ ਲੱਗਿਆ ਹੋਇਆ ਤੀ। ਇਹ ਹੁਣ ਹੁਣੇ ਸਾਡੇ ਤੋਂ ਥੋੜਾ ਟਾਈਮ ਪਹਿਲਾਂ ਹੀ ਹੈ ਵੀਡੀਓ ਸ਼ੂਟ ਕਰਨ ਤੋਂ ਇਹ ਸੇਲ ਹੋ ਗਿਆ ਤੇ ਪੈਕਿੰਗ ਹੋ ਗਈ ਇਹਦੀ।
ਪੈਕਿੰਗ ਬਾਕੀ ਦੇਖੋ ਜੇ ਮੈਂ ਤੇ ਵੀ ਚੀਜ਼ ਪਹਿਚਾਣੀ, ਇੰਨੀ ਵਧੀਆ ਪੈਕਿੰਗ ਨਾਲ ਵੀ ਸਾਰੇ ਪਾਸੇ ਪੈਕਿੰਗ ਕਿਤੋਂ ਤੁਹਾਡੀ ਕੋਈ
ਹੁਣ ਇਹਦੀ ਇਹ ਵੀ ਚਲੋ ਤੁਹਾਨੂੰ ਵੀਡੀਓ 'ਚ ਵਧੀਆ ਦੇਖ ਗਿਆ। ਇਹ ਦੇਖੋ, ਇਹ ਤੇ ਹੁਣ ਰੇਟ ਵਾਲੀ ਸਲਿੱਪ ਲਾਤੀ।
ਲਾਤੀ।
ਇਹ ਕਿੰਨੇ ਦਾ ਤੇ ਰੇਟ ਵਾਲੀ ਸਲਿੱਪ ਲਾਤੀ, ਇਹ ਸੇਲ ਹੋ ਗਿਆ।
ਤੇ ਪੈਕਿੰਗ ਦੇਖੋ। ਆ ਦੇਖੋ, ਹਰੇਕ ਕਿਤੋਂ ਵੀ ਕੋਈ ਵੀ ਉਹ ਨਹੀਂ ਹੋ ਸਕਦਾ, ਡੈਮੇਜ ਨਹੀਂ ਹੋ ਸਕਦਾ।
ਪੈਕਿੰਗ ਤੁਸੀਂ ਕੀਤੀ ਹੋਈ ਦੇਖ ਸਕਦੇ ਹੋ। ਪੂਰੀ ਕੁਆਲਿਟੀ ਆ ਦੇਖੋ, ਆ ਜਿਵੇਂ ਪ੍ਰੈਸ ਟੇਬਲ, ਇਹ ਸਾਰਾ ਕਿਸੇ ਨੇ ਇੱਕ ਮਤਲਬ ਲੈ ਲਿਆ ਹੋਣਾ, ਬਾਏ ਕਰ ਲਿਆ ਹੋਣਾ ਤੇ ਹੁਣ ਇਹਨੂੰ ਇੱਕ ਗੱਡੀ ਮੇਰੇ ਹਿਸਾਬ ਨਾਲ ਲੋਡ ਹੋਈ ਖੜੀ ਆ ਨਾ, ਤੇ ਇਹਨੂੰ ਹੁਣ ਲੋਡ ਕਰਕੇ ਖੜਾ ਦੇਣਗੇ, ਭੇਜ ਦੇਣਗੇ ਜਦੋਂ ਵੀ ਉਹ ਹੋਇਆ ਨਾ।
Buy ਕਰ ਲਿਆ। ਬਾਕੀ ਕਲਰ ਸਾਰੇ ਵਧੀਆ ਨੇ, ਇੱਕ ਤੋਂ ਇੱਕ ਵਧੀਆ।
ਹਾਂ, ਕਲਰ ਉਹ ਦੇਖੋ, ਪਹਿਲਾ ਕਲਰ ਤੁਹਾਨੂੰ ਦਿਖਾਇਆ, ਉਹ ਵੀ ਕਿੰਨਾ ਸੋਹਣਾ, ਦੂਜਾ ਕਲਰ ਵੀ ਕਿੰਨਾ ਸੋਹਣਾ। ਤੇ ਹੁਣ ਆਜੋ ਜੀ ਇੱਧਰ।
ਬਾਕੀ ਆਪਦੀ ਚੁਆਇਸ ਅਕੋਰਡਿੰਗ ਵੀ ਜੇ ਤੁਸੀਂ ਕੋਈ ਡਿਜ਼ਾਈਨ ਜਾਂ ਕਲਰ ਦਿਖਾਉਣਾ, ਉਹ ਵੀ ਹੋ ਸਕਦਾ।
ਤੀਜਾ design ਜੀ। ਇਹ ਦੇਖੋ, ਇਹ ਵੀ ਕਿੰਨਾ ਪਿਆਰਾ ਕਲਰ ਆ। ਜਿਵੇਂ ਰੂਮ 'ਚ ਇਹਦੇ ਨਾਲ ਦਾ ਕੁਝ ਆਪਾਂ ਕਰਾਇਆ ਹੋਵੇ, ਕੱਪਬੋਰਡ ਵਗੈਰਾ ਜਾਂ ਕੁਝ ਵੀ, ਉਹਦੇ ਨਾਲ ਮੈਚ ਹੁੰਦਾ ਕਲਰ। ਤੇ ਕੁਆਲਿਟੀ, ਫੈਬਰਿਕ ਦੀ ਕੁਆਲਿਟੀ ਵੀ ਹੱਥ ਲਾਏ ਤੋਂ ਹੀ ਪਤਾ ਲੱਗਦੀ ਹੈ ਜੀ।
ਬਾਕੀ ਡਿਜ਼ਾਈਨ ਇੱਕ ਤੋਂ ਇੱਕ ਵਧੀਆ ਨੇ ਹਨਾ, ਸਾਰੇ ਲੇਟੈਸਟ ਡਿਜ਼ਾਈਨ, ਕੋਈ ਏਦਾਂ ਨਹੀਂ ਵੀ
ਇੱਕ ਤੋਂ ਇੱਕ ਵਧੀਆ ਡਿਜ਼ਾਈਨ ਆ। ਤੇ ਇਹਦਾ ਰੇਟ ਉਹ ਲੱਗਿਆ ਹੋਇਆ ਸਾਹਮਣੇ, 31,000 ਰੁਪਈਆ ਇਹਦਾ ਫਿਕਸ ਪ੍ਰਾਈਸ ਆ ਜੀ। 31,000 ਚ ਇਹ ਤੁਹਾਨੂੰ ਮਿਲ ਜਾਣਾ। ਇਹਦੇ ਵੀ ਦੇਖੋ ਤੁਸੀਂ, ਇੱਕ ਹੋਰ ਦੇਖੋ ਨਾ, ਇਹਦੇ ਜਿਹੜੇ ਸਾਈਡ ਟੇਬਲ ਨੇ, ਸਾਈਡ ਟੇਬਲ ਇਹਦੇ ਉੱਪਰ ਕੱਢੇ ਹੋਏ ਨੇ, ਇਹ ਗੱਦੇ ਦੇ ਲੈਵਲ 'ਚ ਆ ਜਾਂਦੇ ਲਗਭਗ। ਇਹ ਵੀ ਇੱਕ ਅਨੋਖਾ ਜਿਹਾ ਡਿਜ਼ਾਈਨ ਆ, ਉਰੋਂ ਰਾਉਂਡ ਕੀਤਾ ਹੋਇਆ, ਉਰੇ ਵੀ ਸਾਰਾ ਫੈਬਰਿਕ ਦਾ ਕੰਮ ਕੀਤਾ ਹੋਇਆ।
ਉਹ ਖੋਲ ਕੇ ਵੀ ਦਿਖਾਈ।
ਤੇ
ਆ ਦੇਖੋ, ਸਪੇਸ ਵੀ ਵਧੀਆ, ਕੋਈ ਏਦਾਂ ਨਹੀਂ ਹੈਗੀ ਵੀ ਉਹ ਆ ਘੱਟ ਆ।
ਆਹ ਦੇਖੋ ਜੀ, space ਵੀ ਬਹੁਤ ਆ। ਸਪੇਸ ਵੀ ਬਹੁਤ ਆ, ਦੋ ਡਰੋਲ ਪਾਏ ਹੋਏ ਨੇ। ਤੇ ਆਹ ਦੇਖੋ, ਸਾਰਾ ਸਾਈਡ ਤੇ ਵੀ ਫੈਬਰਿਕ ਦਾ ਕੰਮ ਹੋਇਆ ਹੋਇਆ, ਇੱਧਰ ਵੀ ਸਾਈਡ ਟੇਬਲ ਤੇ ਇਹਦੇ ਵਿੱਚ ਸਵਿਚ ਬੋਰਡ ਵੀ ਮਿਲ ਜਾਂਦਾ। ਇਹ ਤੁਸੀਂ ਮਤਲਬ ਆਪਣੇ ਜੋ ਵੀ ਤੁਹਾਨੂੰ ਨੀਡ ਆ ਜਿਹੜੀ ਚੀਜ਼ ਦੀ, ਪੂਰੇ ਸਵਿੱਚਾਂ ਦੀ ਜ਼ਿਆਦਾ ਲੋੜ ਆ, ਘੱਟ ਲੋੜ ਆ, ਜਾਂ ਨਹੀਂ ਲਵਾਉਣੀ ਆ, ਲੈਂਪ ਲਵਾਉਣੇ ਨੇ, ਨਹੀਂ ਲਵਾਉਣੇ, ਉਹੀ ਤੁਹਾਡਾ
ਉਹਦੇ ਅਕੋਰਡਿੰਗ ਬਾਕੀ ਹਾਂ, ਜਾਂ ਕਿਸੇ ਹੋਰ ਡਿਜ਼ਾਈਨ ਦੇ ਲਵਾਉਣੇ, ਜਾਂ ਉਹ ਲੈਂਪ ਤੁਸੀਂ ਆਹ ਬੈੱਡ ਤੇ ਕਰਵਾਉਣੇ ਆ ਹਨਾ, ਜਾਂ ਆਹ ਵਾਲੇ ਉਹ ਬੈੱਡ ਤੇ ਕਰਵਾਉਣੇ ਆ, ਉਹ ਸਾਰਾ
ਉਹ ਵੀ ਸਾਰਾ ਮਤਲਬ ਆਪਣੇ ਅਕੋਰਡਿੰਗ ਕਸਟਮਾਈਜ਼ ਕਰਾ ਸਕਦੇ ਹੋ। ਤੇ ਹਾਂ, ਜੇ ਤੁਸੀਂ ਮੰਨ ਲਓ ਇਹ ਲੈਂਪ ਨਹੀਂ ਲਵਾਉਣੇ, ਇਹ ਲੈਂਪ ਇਹਨਾਂ ਨੇ ਜਿਹੜਾ ਹੋਰ ਨਵਾਂ ਪੀਸ ਤਿਆਰ ਹੋਊ, ਇਹ ਲੈਂਪ ਉਹਨੂੰ ਲੱਗਣੇ ਨਹੀਂ ਤੇ ਲੈਂਪਾਂ ਦੀ ਕਾਸਟ ਤੁਹਾਨੂੰ ਘੱਟ ਹੋ ਜਾਣੀ ਆ।
ਕਰਾ ਸਕਦੇ ਹੋ। ਘੱਟ ਹੋ ਜਾਣੀ ਆ।
ਉਹ ਮਤਲਬ ਕੋਈ ਉਹ ਨਹੀਂ, ਲੈਂਪਾਂ ਦੀ ਕਾਸਟ ਘੱਟ ਹੋ ਜਾਣੀ ਆ। ਤੁਸੀਂ
ਬਾਕੀ ਐਵੇਂ ਆ ਵੀ ਜੇ ਤੁਸੀਂ ਆਹ ਡਿਜ਼ਾਈਨ ਉਹ ਕਲਰ ਚ ਕਰਵਾਉਣਾ, ਉਹ ਵੀ ਹੋ ਸਕਦਾ ਹਨਾ, ਜਿਵੇਂ ਤੁਸੀਂ ਮਰਜ਼ੀ।
ਉਹ ਵੀ ਹੋ ਜਾਣਾ, ਹਾਂ, ਯਾਨੀ ਸਭ ਜਿਵੇਂ ਮਰਜ਼ੀ ਕਸਟਮਾਈਜ਼ ਕਰਵਾ ਸਕਦੇ ਹੋ।
ਹਾਂ,
ਤੇ ਕੁਆਲਿਟੀ ਵੀ ਬਹੁਤ ਸੋਹਣੀ ਆ।
ਤੇ ਆਹ ਦੇਖੋ ਜੀ, ਪਹਿਲਾ ਡਿਜ਼ਾਈਨ ਤੁਹਾਨੂੰ ਦਿਖਾਈ ਨੇ ਹਨਾ। ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ।
ਹਾਂ, ਬਾਕੀ ਜਿਵੇਂ
ਤੇ ਇਹਦੇ ਵਿੱਚ ਦੇਖੋ ਹਨਾ, ਆਹ ਆਲੇ ਦੁਆਲੇ ਸੈਂਟੀਆਂ ਅਲੱਗ ਡਿਜ਼ਾਈਨ ਦੀਆਂ ਕੀਤੀਆਂ ਹੋਈਆਂ ਨੇ।
ਸੈਂਟੀਆਂ ਨਵੇਂ ਉਹਦੇ ਦੇ
ਤੇ ਬਾਕੀ ਜੇ ਹੁਣ ਕੱਲੀ ਕੱਲੀ ਹਰੇਕ ਬਾਰੇ ਡਿਟੇਲ ਦੱਸਣ ਲੱਗ ਗਈ ਤਾਂ ਇੱਥੇ ਬਹੁਤ ਲੰਬੀ ਵੀਡੀਓ ਹੋ ਜਾਣੀ ਆ, ਕਿਉਂਕਿ ਡਿਜ਼ਾਈਨ ਬੇਹੱਦ ਨੇ, ਅਣਗਿਣਤ ਡਿਜ਼ਾਈਨ ਨੇ।
ਡਿਜ਼ਾਈਨ ਤਾਂ ਬਹੁਤ ਜ਼ਿਆਦਾ ਨੇ।
ਆਹ ਦੇਖੋ ਡਿਜ਼ਾਈਨ, ਹੁਣ ਤੁਹਾਨੂੰ ਮੋਟੇ-ਮੋਟੇ ਡਿਜ਼ਾਈਨ ਦਿਖਾਉਂਦੇ ਆ
ਬਾਕੀ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਨੋਟ ਕਰਿਓ, ਹਰੇਕ ਬੈੱਡ ਤੇ ਅਲੱਗ ਤਰ੍ਹਾਂ ਦਾ ਲੈਂਪ ਹੋਊਗਾ, ਕਿਤੇ ਤੁਹਾਨੂੰ ਵੀ ਇੱਕੋ ਜਿਹਾ ਨਹੀਂ ਮਿਲੂਗਾ ਵੀ ਲੈਂਪਾਂ ਦੇ ਵੀ ਇੰਨੇ ਡਿਜ਼ਾਈਨ ਨੇ।
ਤੁਸੀਂ ਹਰੇਕ ਚੀਜ਼ ਆਪਣੇ ਤਰੀਕੇ ਨਾਲ ਕਸਟਮਾਈਜ਼ ਕਰਵਾ ਸਕਦੇ ਹੋ। ਜਿਵੇਂ ਆਹ ਫੈਬਰਿਕ ਦੇਖੋ, ਇਹ ਮਤਲਬ ਕੈਮਰੇ 'ਚ ਵੀ ਵਧੀਆ ਲੱਗਦਾ ਹੋਣਾ ਤੇ ਪਰ ਲਾਈਵ ਦੇਖ ਕੇ ਇਹਨੂੰ ਪੂਰੀ ਸ਼ਾਨਦਾਰ ਲੁੱਕ ਆ ਰਹੀ ਆ।
ਕਰਵਾ ਸਕਦੇ ਹੋ। ਆਹੀ ਫੈਬਰਿਕ ਦੇ ਵਿੱਚ ਆਪਾਂ ਜਿਹੜਾ ਸਭ ਤੋਂ ਪਹਿਲਾ ਡਿਜ਼ਾਈਨ ਦਿਖਾਇਆ ਸੀ ਨਾ, ਉਹ ਵਾਲਾ ਸੀਗਾ।
ਹਾਂ, ਹੋ ਸਕਦਾ ਹਲਕਾ ਫੁਲਕਾ ਫਰਕ ਹੋਵੇ, ਪਰ I think same ਹੀ ਆ।
ਸੇਮ ਹੀ ਆ, ਡਿਜ਼ਾਈਨ ਦਾ ਫਰਕ ਆ ਥੋੜਾ ਜਿਹਾ।
ਇਹਦੇ ਲੈਂਪ ਵੀ ਦੇਖੋ, ਇਹਦੇ ਲੈਂਪ ਕਿੰਨੇ ਯੂਨੀਕ ਹਨਾ। ਹਿਰਨ ਵਾਲੇ ਲੈਂਪ, ਇਹ ਵੀ ਕਾਫੀ ਟ੍ਰੈਂਡਿੰਗ 'ਚ ਤੀ ਇਹ।
ਪ੍ਰਾਈਸ ਵੀ ਸੇਮ ਆ ਫਸਟ ਬੈੱਡ ਦੇ ਨਾਲ।
ਪ੍ਰਾਈਸ ਕਿੰਨਾ ਇਹਦਾ?
30,000।
ਇਹ ਤੁਹਾਨੂੰ 30,000 ਚ ਇਹੋ ਜਿਹੀ ਚੀਜ਼ ਮਿਲ ਜਾਣੀ ਹੈ ਜੀ ਦੇਖੋ। ਬਾਕੀ EMI ਕਰਨੀਆਂ ਨੇ, ਉਹ ਵੀ ਤੁਸੀਂ ਕਰ ਸਕਦੇ ਹੋ। ਸਾਰੇ ਤੁਹਾਡੇ ਮਤਲਬ ਸਾਹਮਣੇ ਲਿਖਿਆ ਹੋਇਆ ਸਾਰਾ ਕੁਝ।
ਬਾਕੀ ਮੈਨੂੰ ਤਾਂ ਆਹ ਚੀਜ਼ ਵੀ ਬਹੁਤ ਵਧੀਆ ਲੱਗੀ, ਜਿਵੇਂ ਕਿਸੇ ਕੰਧ ਨਾਲ ਨਹੀਂ ਲਾਉਣਾ, ਸੈਂਟਰ 'ਚ ਰੱਖਣਾ, ਲੌਬੀ ਵਗੈਰਾ 'ਚ ਰੱਖਣਾ ਦੀਵਾਨ
ਪ੍ਰਾਈਸ ਫਿਕਸ ਨੇ। ਆਹ ਦੇਖੋ, ਆਹ ਦੀਵਾਨ ਬੈੱਡ ਆ ਗਿਆ ਹਨਾ। ਆਹ ਸਾਰਾ ਆਲੇ ਦੁਆਲੇ ਇਹਦੇ ਗੱਦੀ ਲਾਈ ਹੋਈ ਆ, ਸਾਰੀ ਪੂਰੀ ਵਧੀਆ ਤਿਆਰ ਕਰਕੇ।
ਲਾਈ ਹੋਈ ਆ।
ਤੇ ਆਹ ਨਾਲ ਦੋ ਆਹ ਦੇਖੋ, ਗੱਦੀ ਦੇ ਨਾਲ ਮੇਲ ਖਾਂਦੇ ਤੇ ਇਹ ਵੀ ਬਹੁਤ ਮਤਲਬ ਵੱਡਾ, I think 4 ਫੁੱਟ ਦਾ ਹੋਊ ਇਹ ਨਾ।
ਨਾਲੇ ਐਵੇਂ ਵੱਡਾ ਵੀ ਛੋਟਾ ਜਿਹਾ ਨਹੀਂ ਹੈਗਾ। ਹੋਊਗਾ, ਹਾਂ।
4 ਫੁੱਟ ਦਾ ਹੋਊ, ਇਹ ਵੀ ਬਹੁਤ ਵਧੀਆ। ਤੇ ਹੁਣ ਤੁਹਾਨੂੰ ਆ ਵੀ ਤਿਆਰ ਹੋਇਆ ਪਿਆ, ਇਹ ਹੋਰ ਫੈਬਰਿਕ ਲੱਗਿਆ ਹੋਇਆ ਇਹਦੇ ਆਲੇ ਦੁਆਲੇ।
ਇਹ ਵੀ ਦੀਵਾਨ ਬੈੱਡ ਹੀ ਆ। ਬਾਕੀ ਆ ਦੇਖੋ, ਇਹਦੇ ਵਿੱਚ ਖੋਲ ਕੇ ਵੀ ਸਪੇਸ ਵੀ ਐਨ ਪੂਰੀ ਵਧੀਆ।
ਹੁਣ ਹਾਂ ਚਲੋ, ਆ ਉਹ ਪਿਆ, ਇਹ ਸਪੇਸ ਵੀ ਦਿਖਾ ਦਿੰਦੇ ਆ। ਦੇਖੋ, ਸਪੇਸ ਵੀ ਪੂਰੀ ਵਧੀਆ ਤੇ ਕੁਆਲਿਟੀ ਵੀ ਕੋਈ ਮਾੜੀ ਨਹੀਂ ਹੈਗੀ, ਵਧੀਆ ਕੁਆਲਿਟੀ ਆ ਦੇਖੋ।
ਕੰਪਨੀ ਦਾ ਬੋਰਡ ਲੱਗਿਆ ਹੋਇਆ ਪੂਰਾ ਐਨ ਵਧੀਆ।
ਪੂਰਾ ਬੋਰਡ ਵੀ ਵਧੀਆ ਲੱਗਿਆ ਹੋਇਆ ਜੀ। ਸਾਰੀ ਮਤਲਬ ਰੇਟ ਤਾਂ ਹੀ ਫਿਕਸ ਰੱਖੇ ਹੋਏ ਨੇ ਵੀ ਕੰਮ ਕੁਆਲਿਟੀ ਦਾ।
ਬਾਕੀ ਹੋਰ ਡਿਜ਼ਾਈਨ ਤਾਂ ਜਿੰਨੇ ਕਹਿ ਦੋ ਉਨੇ ਨੇ।
ਬਾਕੀ ਹੁਣ ਤੁਹਾਨੂੰ ਜਲਦੀ ਜਲਦੀ ਡਿਜ਼ਾਈਨ ਦਿਖਾਉਂਦੇ ਆ। ਆਹ ਦੇਖੋ, ਆਹ ਡਿਜ਼ਾਈਨ ਪਿਆ, ਇਹ ਤੁਹਾਨੂੰ 25,800 ਚ ਮਿਲ ਜਾਣਾ ਜੀ। 25,800 ਚ ਮਿਲ ਜਾਣਾ ਇਹ ਡਿਜ਼ਾਈਨ। ਇਹ ਤੇ ਲੈਂਪ ਦੇਖੋ ਹੋਰ ਤਰ੍ਹਾਂ ਦੇ ਲੱਗੇ ਹੋਏ ਨੇ। ਬਾਕੀ ਇੱਧਰ ਦਿਖਾਉਂਦੇ ਆ ਤੁਹਾਨੂੰ ਡਿਜ਼ਾਈਨ।
ਆਹ ਲੈਂਪ ਬੜੇ ਸੋਹਣੇ ਲੱਗ ਰਹੇ ਨੇ ਮੈਨੂੰ, ਜਿਵੇਂ ਆਪਾਂ ਬਾਹਰ ਨੀ ਕੰਧ ਵਗੈਰਾ ਤੇ ਲਾਈਟ ਲੱਗੀ ਹੁੰਦੀ ਹੈ ਨਾ।
ਆ ਪਿਆ ਵੁਡਨ ਲੁੱਕ ਚ, ਇਹ ਤੁਹਾਨੂੰ 23,500 ਦਾ ਮਿਲ ਜਾਣਾ ਜੀ। 23,500 ਦਾ ਮਿਲ ਜਾਣਾ। ਸਵਿਚ ਬੋਰਡ ਲੱਗੇ ਹੋਏ ਨੇ। ਆਹ ਲੈਂਪ ਦੇਖੋ, ਅਪ ਡਾਊਨ ਵਾਲੀ ਲਾਈਟ, ਤੇ ਇਹਨੂੰ ਮਤਲਬ ਬੱਚੇ ਬੁੱਚੇ ਜਿਵੇਂ ਮਰਜ਼ੀ ਆਹ ਕਰੀ ਜਾਣ, ਇਹ ਟੁੱਟਦੀ ਵੀ ਨਹੀਂ, ਇਹਦੀ ਸੇਫਟੀ ਜ਼ਿਆਦੇ ਆ। ਅੱਗੇ ਆ ਜਾਓ ਜੀ। ਆਹ ਦੇਖੋ, ਆਹ ਡਿਜ਼ਾਈਨ ਪਿਆ, ਇਹ ਵੀ 23,500 ਚ ਤੁਹਾਨੂੰ ਮਿਲ ਜਾਣਾ। ਬਹੁਤ ਸੋਹਣਾ ਡਿਜ਼ਾਈਨ ਆ। ਆਹ ਸਨਮੈਕੇ ਵਾਲਾ, ਇਹ ਤੇ ਸਨਮੈਕਾ ਲੱਗਿਆ ਹੋਇਆ, ਹਾਫ ਸਨਮੈਕਾ। ਆਹ ਇੱਧਰ ਗੱਦੀ ਲੱਗੀ ਹੋਈ ਆ ਸਾਰੀ।
ਅਰਸ਼।
ਇਹ 23,500 ਚ ਮਿਲ ਜਾਣਾ ਤੁਹਾਨੂੰ।
ਅਰਸ਼ਾ ਦੇਖਾ, ਬਿਲਕੁਲ ਜਿਵੇਂ ਸਾਡੇ ਨੀਚੇ ਮੈਂ ਫਰਸ਼ ਲਵਾਉਣ ਨੂੰ ਕਹਿੰਦੀ ਆ ਨਾ, ਉਹ ਜਿਹੜਾ ਆਪਾਂ ਸਿਲੈਕਟ ਕਰਿਆ ਉਹਦੇ ਨਾਲ ਮੈਚ ਹੋ ਗਿਆ।
ਹਾਂ, ਉਹਨਾਂ ਨਾਲ ਮੈਚ ਹੈ ਨਾ। ਆਹ ਦੇਖੋ, ਵਾਈਟ 'ਚ ਬਹੁਤ ਸੋਹਣਾ ਇਹ ਵੀ ਲੱਗ ਰਿਹਾ।
ਆਹ ਲਾਈਨਿੰਗ ਵਾਲਾ ਡਿਜ਼ਾਈਨ ਵੀ ਸੋਹਣਾ ਲੱਗ ਰਿਹਾ ਦੇਖ ਹਨਾ।
ਹਾਂ, ਇਹ ਤੁਹਾਨੂੰ ਲੱਗ ਰਿਹਾ ਹੋਣਾ ਵੀ ਰੂਬਰ ਵਗੈਰਾ ਲੱਗੇ ਹੋਏ ਨੇ, ਪਰ ਇਹ ਸਨਮੈਕਾ ਜੀ, ਸਨਮੈਕਾ ਲੱਗਿਆ ਹੋਇਆ ਇਹ 'ਚ।
ਇਹਦੇ ਦੇਖਿਆ ਸੈਂਟੀ ਵਾਲਾ ਡਿਜ਼ਾਈਨ ਅਲੱਗ ਆ ਗਿਆ।
ਹਾਂ, ਇਹਦੇ ਸੈਂਟੀਅਰ ਡਿਜ਼ਾਈਨ ਅਲੱਗ ਆ ਗਿਆ, ਸਵਿਚ ਬੋਰਡ ਆ ਗਏ, ਅਪ ਡਾਊਨ ਲਾਈਟ ਆ ਗਈ ਆ ਉਹ ਵੀ। ਤੇ ਆਹ ਦੇਖੋ, ਆਹ ਹੋਰ ਡਿਜ਼ਾਈਨ ਚ ਆ ਗਏ ਗੱਦੀ ਹੋਰ ਲੋਟ ਲੱਗੀ ਹੋਈ।
ਇੱਕ ਆ ਛੋਟਾ ਦੀਵਾਨ ਬੈੱਡ ਵੀ ਆ ਗਿਆ ਜਿਵੇਂ ਹਨਾ ਕੋਈ ਇਦਾਂ ਲੈਣਾ।
ਆ ਆ ਗਿਆ ਜੀ ਛੋਟਾ ਦੀਵਾਨ ਬੈੱਡ ਆ। ਇਹ ਆ ਗਿਆ ਹੋਰ ਤਰ੍ਹਾਂ ਦਾ, ਇਹ ਵੀ 23,500 ਚ। ਇਹ ਚ ਲਾਈਟ ਹੋਰ ਟਾਈਪ ਦੀ ਲੱਗੀ ਹੋਈ ਆ। ਆ ਦੇਖੋ, ਇਹ ਉੱਥੋਂ ਚਲਾਈ ਸੁੱਚ ਦੱਬੀ, ਸ਼ਾਇਦ ਚੱਲਣਗੇ ਜੀ ਲਾਈਟਾਂ, ਉੱਥੋਂ ਕਨੈਕਸ਼ਨ ਹੋਏ ਹੋਏ ਨੇ। ਨਹੀਂ, ਪਲੱਗ ਨਹੀਂ ਉਹ ਹੋਇਆ ਨਾ।
ਨਹੀਂ।
ਦੇਖਦੇ ਹਾਂ ਜੇ ਲਾਈਟਾਂ ਚੱਲੀ ਆ।
ਬਾਕੀ ਜਿਹੜੇ ਸਾਰੇ ਵੁਡਨ ਲੁੱਕ ਦੇ ਵਿੱਚ ਬੈੱਡ ਨੇ, ਉਹ ਮਤਲਬ 25 ਤੋਂ ਨੀਚੇ ਨੀਚੇ ਹੀ ਨੇ ਸਾਰੇ, ਕੋਈ ਅਪ ਨਹੀਂ ਹੈਗੇ। ਮੋਸਟਲੀ 23,500 ਦੇ ਕਰੀਬ ਨੇ।
ਲਾਈਟ ਭਾਈ ਇਹਦੀ ਕਨੈਕਸ਼ਨ ਉਰੋਂ ਕਿਤੋਂ ਉਹ ਨਹੀਂ ਹੋਇਆ ਹੋਇਆ।
ਕਨੈਕਸ਼ਨ ਨਹੀਂ ਹੋਇਆ ਹੋਣਾ, ਆਪਾਂ ਨੂੰ ਹਜੇ ਇੰਨਾ ਪਤਾ ਵੀ ਨਹੀਂ।
ਆਹ ਦੇਖੋ, ਆਹ ਕਿੰਨਾ ਵੁਡਨ ਲੁੱਕ ਦੇ ਵਿੱਚ, ਕਲਰ ਵੀ ਕਿੰਨਾ ਉਹ ਆ ਗਿਆ ਹਨਾ।
ਜਸਟ 22,000 ਦਾ।
ਸਿਰਫ 22,000 ਦੇ ਤੁਹਾਨੂੰ ਆਹ ਚੀਜ਼ ਮਿਲ ਜਾਣੀ ਹੈ ਜੀ। ਡਿਜ਼ਾਈਨ ਦੇਖੋ, ਆ ਉਰੋਂ ਕਿੰਨਾ ਸੋਹਣਾ ਵਰਕ ਹੋਇਆ ਹੋਇਆ ਸਾਰਾ ਹੀ। ਤੇ ਇੱਧਰ ਫੇਰ 23,500 ਵਾਲਾ ਡਿਜ਼ਾਈਨ ਅਪ ਡਾਊਨ ਲੈ।
ਆਹ ਦੇਖੋ, ਇੱਕ ਹੋਰ ਗੱਲ, ਜਿਵੇਂ ਕਈ ਉਦਾਂ ਹੀ ਛੱਡ ਦਿੰਦੇ ਨੇ ਹਨਾ, ਦੇਖੋ ਆਹ ਚੀਜ਼ ਨਾਲ ਪੂਰੀ ਫਿਨਿਸ਼ਿੰਗ ਦਿੱਤੀ ਗਈ ਹੈ। ਆਪਾਂ ਨੂੰ ਇਹ ਨਹੀਂ ਪਤਾ ਵੀ ਕੀ ਬੋਲਦੇ ਨੇ, ਪਰ ਆਪਾਂ ਏਦਾਂ ਦੱਸਤਾ ਵੀ ਫਿਨਿਸ਼ਿੰਗ ਪੂਰੀ ਦਿੱਤੀ ਗਈ ਹੈ, ਇਹਦੇ ਕਾਰਨਰ ਨਹੀਂ ਛੱਡੇ ਹੋਏ।
ਆਹ ਦੇਖੋ ਇੱਧਰ, ਇਹ ਵੀ 23,500 ਚ ਤੁਹਾਨੂੰ ਮਿਲ ਜਾਣਾ। ਇਹ ਤੁਹਾਨੂੰ ਹੁਣ ਡਿਜ਼ਾਈਨ ਬਾਕੀ ਇਹ ਦਿਖਾਤੇ ਜੀ, ਤੇ ਹੁਣ ਉੱਪਰ ਹਲੇ ਬਹੁਤ ਡਿਜ਼ਾਈਨ ਲੱਗੇ ਹੋਏ ਨੇ, ਅੰਦਰ ਬਹੁਤ ਡਿਜ਼ਾਈਨ ਲੱਗੇ ਹੋਏ ਨੇ, ਉਹ ਤੁਹਾਨੂੰ ਹੁਣ ਦਿਖਾਉਂਦੇ ਆ ਜਾ ਕੇ।
ਇੱਧਰ ਅੰਦਰ ਨੇ।
ਆਜੋ ਜੀ। ਤੇ ਆ ਹੁਣ ਆ ਗਏ ਆਪਾਂ ਬੈੱਡਾਂ ਦੇ ਦੂਜੇ ਪੋਰਸ਼ਨ 'ਚ ਜੀ। ਇੱਥੇ ਵੀ ਤੁਹਾਨੂੰ ਡਿਜ਼ਾਈਨ ਮਤਲਬ ਉਧਰ ਨਾਲੋਂ ਵੀ ਉਧਰ ਨਾਲੋਂ ਵੀ ਸਿਰੇ ਡਿਜ਼ਾਈਨ।
ਮੈਂ ਕਹਿੰਦੀ ਅੱਤੇ ਆਉਂਦੀ ਆ ਫੀਲਿੰਗ ਅੱਤ ਸਿਰਾ, ਬਹੁਤ ਵਧੀਆ।
ਹੁਣ ਜੇ ਹਲੇ ਉੱਤੇ ਜਾਣਾ, ਉੱਥੇ ਪਤਾ ਨਹੀਂ ਕੀ ਹੋਊਗਾ।
ਬਾਕੀ ਗੱਦਿਆਂ ਦੀ ਕੁਆਲਿਟੀ ਵੀ ਬਹੁਤ ਜ਼ਿਆਦਾ ਵਧੀਆ ਹਨਾ।
ਹਾਂ, ਗੱਦਿਆਂ ਦੀ ਵੀ ਗਾਰੰਟੀ ਵਾਲੇ ਗੱਦੇ ਨੇ ਸਾਰੇ ਹੀ, ਕੋਈ ਉਹ ਨਹੀਂ ਹਨਾ। ਆਹ ਦੇਖੋ, ਹੁਣ ਤੁਹਾਨੂੰ
ਮੈਂ ਤਾਂ ਮਾਈਂਡ ਦੇ ਵਿੱਚ ਸੋਚੀ ਜਾਂਦੀ ਆ ਵੀ ਹਾਏ ਕਿਹੜਾ, ਫਿਰ ਪਹਿਲਾਂ ਉਧਰੋਂ ਸਿਲੈਕਟ ਕਰਿਆ ਸੀ, ਹੁਣ ਉਧਰੋਂ ਚੇਂਜ ਕਰਕੇ ਇੱਧਰ ਕਰਤੇ, ਵੀ ਕਿਹੜਾ ਲਈਏ ਕਿਹੜਾ ਨਹੀਂ।
ਸਾਰੇ ਹੀ ਲੈ ਜਾ, ਆਫਰ 'ਚ ਦੇ ਦਾਂਗੇ ਤੈਨੂੰ, ਆਉਂਦਿਆਂ ਨੂੰ ਭੇਜ ਦਿੰਦੇ ਆ।
ਹਾਂ ਹਾਂ, ਵੀ ਉਹ ਤਾਂ ਰੋਣਾ ਚਲੇ ਗਏ।
ਤੇ ਆ ਦੇਖੋ ਜੀ, ਤੁਹਾਨੂੰ ਡਿਟੇਲਿੰਗ ਤਾਂ ਇਹਦੇ ਬਾਰੇ ਦਿੱਤੀ ਹੋਈ ਆ।
ਹਾਂ,
ਆਹ ਡਿਜ਼ਾਈਨ ਦੇਖੋ, ਪੂਰਾ ਲੁੱਕ ਦਿਖਾਓ ਕੈਮਰੇ 'ਚ, ਪੂਰੀ ਲੁੱਕ ਦਿਖਾਓ।
ਮਤਲਬ ਅਰਸ਼ ਮੈਂ ਇੱਕ ਗੱਲ ਦੇਖੀ ਹੈ, ਮਤਲਬ 30 32 ਤੱਕ ਦੀ ਰੇਂਜ ਚ ਨੇ ਬੈੱਡ ਵੀ ਐਨ ਵਧੀਆ ਕੁਆਲਿਟੀ ਚ।
ਇਹ ਬੈੱਡ ਆ ਦੇਖੋ, ਹੁਣ ਤੁਹਾਨੂੰ ਲਾਈਵ ਡੈਮੋ ਦਿਖਾਉਂਦੇ ਆ, ਇਹ ਕੋਈ ਪਲੈਨਡ ਵੀਡੀਓ ਨਹੀਂ, ਲਾਈਵ ਡੈਮੋ ਦਿਖਾਉਂਦੇ ਆ। ਆ ਦੇਖੋ, ਕੱਪੜਿਆਂ ਦੇ ਨਾਲ ਵੀ ਮੈਚਿੰਗ ਕਰਕੇ ਦਿੰਦੇ ਆ ਬੈੱਡ ਜੀ।
ਹਾਂ ਦੇਖੋ ਜੀ,
ਲਾਈਵ ਡੈਮੋ ਦੇਖੋ, ਕੋਈ ਪਲੈਨਡ ਵੀਡੀਓ ਨਹੀਂ ਹੈਗੀ ਇਹ, ਕੱਪੜਿਆਂ ਨਾਲ ਵੀ ਮੈਚਿੰਗ ਬੈੱਡ ਕਰਦੇ ਆ।
ਮੈਚਿੰਗ ਹੋ ਗਈ ਐ।
ਦੇਖੋ, ਉਹੀ ਸੇਮ ਉਰੇ ਲੱਗਿਆ ਹੋਇਆ।
ਹਾਂ, ਥੋੜਾ ਥੋੜਾ ਡਿਜ਼ਾਈਨ ਵੀ ਉਸ ਤਰ੍ਹਾਂ ਦਾ ਹੀ ਹੈ, ਡੱਬੀਆਂ ਜੀਆਂ।
ਇਹ ਤੁਹਾਨੂੰ ਇੱਥੇ ਦੇਖੋ ਸਵਿਚ ਬੋਰਡ ਵੀ ਲੱਗਿਆ, ਜਿਵੇਂ ਅੱਜ ਕੱਲ ਫੋਨ ਚਾਰਜ ਲੜਦੇ ਰਹਿੰਦੇ ਨੇ, ਉਧਰ ਮੈਂ ਪੈਣਾ, ਉਧਰ ਮੈਂ ਪੈਣਾ।
ਬਾਕੀ ਪ੍ਰਾਈਸ ਉਹੀ ਸੇਮ 30,000?
ਪ੍ਰਾਈਸ 30,000 ਚ ਤੁਹਾਨੂੰ ਆਹ ਚੀਜ਼ ਮਿਲ ਜਾਣੀ ਹੈ ਜੀ। ਬਾਕੀ ਕੁਆਲਿਟੀ
ਇਹਨੂੰ ਕੀ ਬੋਲਦੇ ਨੇ, ਜਿਹੜੀ ਉੱਪਰ ਕਿੰਨੇ ਫੁੱਟ ਬੋਲਦੇ ਆ ਇਹਨੂੰ? 9?
ਇਹ 6 ਫੁੱਟ ਆ ਜੀ ਮੇਰੇ ਹਿਸਾਬ ਨਾਲ, ਮੇਰੀ ਹਾਈਟ 6 ਫੁੱਟ ਆ, 6 ਫੁੱਟ ਹਾਈਟ ਦਾ ਬੈੱਡ ਆ।
ਉਹ 4 ਫੁੱਟ ਵਾਲੇ ਨੇ ਹਨਾ?
ਹਾਂ, ਇਹ 4 ਫੁੱਟ ਵਾਲੇ ਨੇ। ਆਹ ਦੇਖੋ, ਆ ਵੀ
ਉਹ ਜਿਹੜਾ ਸਾਹਮਣੇ ਹੀ ਪਿਆ, ਉਹ ਦੇਖ ਕਿੰਨਾ ਸੋਹਣਾ ਲੱਗ ਰਿਹਾ।
ਉਹ ਤੁਹਾਨੂੰ 30,000 ਚ ਮਿਲ ਜਾਣਾ, EMI ਵੀ ਤੁਸੀਂ ਕਰਵਾ ਸਕਦੇ ਹੋ। ਆਹ ਦੇਖੋ ਕਿੰਨਾ ਵਧੀਆ ਬੈੱਡ, ਫੈਬਰਿਕ ਦੇਖੋ ਕਿੰਨਾ ਸੋਹਣਾ, ਆਹ ਲੋਗੋ ਬਣਿਆ ਹੋਇਆ ਤੇ ਬਹੁਤ ਵਧੀਆ ਫਿਨਿਸ਼ਿੰਗ ਚ।
ਬ੍ਰਾਂਡ ਦਾ ਬੈੱਡ, ਐ ਨਹੀਂ ਪਤਾ ਬ੍ਰਾਂਡ ਦਾ ਬੈੱਡ ਆ ਜੀ।
ਇਹਦੇ ਆਲੇ ਦੁਆਲੇ ਸਾਰੀ ਗੱਦੀ ਲੱਗੀ ਹੋਈ ਆ। ਹੁਣ ਤੁਹਾਨੂੰ ਫਟਾਫਟ ਡਿਜ਼ਾਈਨ ਦਿਖਾਉਂਦੇ ਆ ਸਾਰੇ।
ਲੋਗੋ ਬਣਿਆ ਹੋਇਆ।
ਉਰੇ ਵੀ ਡਿਸਪਲੇ ਲੱਗਿਆ ਸੀ, ਇਹ ਅੱਜੇ ਸੇਲ ਹੋ ਗਿਆ ਜੀ, ਥੋੜਾ ਟਾਈਮ ਪਹਿਲਾਂ ਹੀ ਗੱਡੀ 'ਚ ਲੋਡ ਹੋ ਕੇ ਗਿਆ ਇਹ। ਇਹ ਆਹ ਦੇਖੋ ਅੱਗੇ, ਇਹ ਵੀ ਤੁਹਾਨੂੰ 30,000 ਚ ਮਿਲ ਜਾਣਾ। ਇਹ ਵੀ ਅਲੱਗ ਹੀ ਆ, ਯੂਨੀਕ ਜਿਹਾ ਡਿਜ਼ਾਈਨ ਆ ਗਿਆ। ਸਵਿਚ ਬੋਰਡਾਂ ਮਿਲ ਜਾਣੀਆਂ ਨੇ ਇਹਦੇ ਵੀ ਨਾਲ। ਅੱਗੇ ਇੱਧਰ ਆ ਗਈ ਡਿਜ਼ਾਈਨ।
ਅੱਛਾ, ਇੱਕ ਗੱਲ ਮੈਂ ਹੋਰ ਸੋਚੀ ਹੈ, ਜਿਵੇਂ ਇੱਥੇ
ਅੱਗੇ ਇੱਧਰ ਆਹ ਡਿਜ਼ਾਈਨ ਆ ਗਿਆ ਜੀ, ਇਹ ਤੇ ਵੀ ਸਵਿਚ ਬੋਰਡ, ਲੈਂਪ, ਇਹ ਚ ਗੱਦੀ ਦਾ ਹੋਰ ਡਿਜ਼ਾਈਨ ਆ, ਇਹ ਸਨਮੈਕੇ ਚ ਆ ਗਿਆ। ਮਤਲਬ ਹਰੇਕ ਚੀਜ਼ ਤਰ੍ਹਾਂ ਦੀ ਚੀਜ਼ ਤੁਹਾਨੂੰ ਹਰੇਕ ਦਾ ਡਿਜ਼ਾਈਨ ਮਿਲ।
ਮੈਂ ਤਾਂ ਇਦਾਂ ਸੋਚ ਰਹੀ ਸੀ ਵੀ ਜਿਵੇਂ ਕਿਸੇ ਨੇ ਕੁਛ ਇਹਦੇ ਜਿਵੇਂ ਆ ਰਾਉਂਡ ਬਣਿਆ ਹੋਇਆ ਵਿੱਚ ਹਨਾ, ਆਪਦੀ ਪਿਕਚਰ ਵਗੈਰਾ ਜਾਂ ਕੁਛ ਵੀ ਹੋਰ ਡਿਜ਼ਾਈਨ ਕਰਾਉਣਾ ਹੋਵੇ ਹਨਾ, ਸੋਹਣਾ ਲੱਗੂਗਾ।
ਉਹ ਤਾਂ ਆਪਣੇ ਅਕੋਰਡਿੰਗ ਜਿਵੇਂ ਮਰਜ਼ੀ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ, ਕੋਈ ਵੀ ਡਿਜ਼ਾਈਨ ਦੇ ਕੇ ਕਸਟਮਾਈਜ਼ ਕਰਵਾ ਸਕਦੇ ਹੋ। ਤੇ ਅੱਗੇ ਤੁਹਾਨੂੰ ਇੱਕ ਅਲੱਗ ਚੀਜ਼ ਦਿਖਾਉਂਦੇ ਆ ਜੀ, ਆਹ ਦੇਖੋ, ਆਹ ਬੱਚੇ ਵਾਲਾ ਬੈੱਡ। ਦੇਖੋ, ਬੱਚੇ ਵਾਲਾ ਬੈੱਡ, ਪੂਰੀ ਸੇਫਟੀ, ਆਲੇ ਦੁਆਲੇ ਗੱਦੀ ਲੱਗੀ ਹੋਈ। ਇਹ ਹੁਣ ਪੈਕਿੰਗ ਹੋਇਆ ਪਿਆ, ਇਹ I think ਜਾਣਾ ਹੋਊ, ਸੇਲ ਹੋ ਗਿਆ ਹੋਊ।
ਹੋਣਾ।
ਪੂਰੀ ਵਧੀਆ ਮਤਲਬ ਗੱਦੀ ਲੱਗੀ ਹੋਈ, ਪੂਰੀ ਸੇਫਟੀ।
ਮੈਨੂੰ ਲੱਗਦਾ ਇਹਦੇ ਪ੍ਰਾਈਸ ਵੀ ਲਾ ਤਾ ਨਾ, ਸੇਲ ਹੀ ਹੋ ਗਿਆ ਹੋਣਾ ਇਹ।
ਹਾਂ, ਇਹ ਸੇਲ ਹੋ ਗਿਆ ਹੋਣਾ। ਬਾਕੀ ਚਲੋ ਉਹ ਤਾਂ ਸੇਲ ਹੋ ਗਿਆ, ਉਹ ਤਾਂ ਨਵਾਂ ਬਣ ਕੇ ਆ ਜਾਣਾ।
ਇਹ ਤਾਂ ਹਾਂ, ਨਵਾਂ ਬਣ ਕੇ ਮੈਂ ਉਹੀ ਕਰ ਰਹੀ ਸੀ ਵੀ ਪ੍ਰਾਈਸ ਕਨਫਰਮ ਹੋ ਜਾਂਦਾ ਇੱਕ ਵਾਰ ਦੱਸ ਦਿੰਦੇ, ਹੈ ਨਹੀਂ ਵੈਸੇ।
ਉਹ ਤਾਂ ਕੋਈ ਉਹ ਨਹੀਂ। ਇੱਧਰ ਆ ਜਾਓ, ਆਹ ਦੇਖੋ, ਆਹ ਥੋੜਾ ਗੋਲਡਨ ਟੱਚ, ਰਾਜੇ ਮਹਾਰਾਜੇ ਵਾਲੀ ਫੀਲਿੰਗ। ਲੈਂਪ ਵੀ ਇਹਨੂੰ ਉਹ ਟਾਈਪ ਦੇ ਲੱਗੇ ਹੋਏ ਨੇ। ਚੀਜ਼ ਤੁਸੀਂ ਇਹ ਦੇਖੋ ਵੀ ਕੱਲੀ ਕੱਲੀ ਚੀਜ਼ ਤੇ ਧਿਆਨ ਦਿੱਤਾ ਗਿਆ। ਇਹਨੂੰ ਲੈਂਪ ਵੀ ਜਿਵੇਂ ਦੀ ਬੈੱਡ ਦੀ ਲੁੱਕ ਆ ਇਹ, ਓਕਣ ਦੇ ਹੀ ਲੈਂਪ ਨਾਲ ਉਹ ਕੀਤਾ ਹੋਇਆ।
ਆਹ ਚੀਜ਼ ਲੁੱਕ ਦੇਖ, ਐਂਟੀਕ ਜੀਆਂ ਨਹੀਂ ਲੱਗਦੀਆਂ ਹੈਗੀਆਂ?
ਉਹੀ ਮੈਂ ਕਹਿੰਦਾ ਵੀ ਉਹੀ ਲੈਂਪ ਦੇਖ, ਲੈਂਪ ਵੀ ਨਾਲ ਉਦਾਂ ਦੇ ਹੀ ਉਹ ਕੀਤੇ ਹੋਏ ਨੇ। ਇਹ ਲੈਂਪਾਂ ਦੇ ਹੋਰ ਡਿਜ਼ਾਈਨ ਆ ਗਏ। ਆਹ ਦੇਖੋ ਅੱਗੇ, ਇਹ ਫੇਰ 6 ਫੁੱਟ ਹਾਈਟ ਚ ਆ ਗਿਆ। ਇਹ ਲੈਂਪਾਂ ਦੇ ਹੋਰ ਡਿਜ਼ਾਈਨ, ਫੈਬਰਿਕ ਦੇਖੋ ਕਿੰਨਾ ਸੋਹਣਾ, ਗੱਦੀ ਦਾ ਡਿਜ਼ਾਈਨ ਹੋਰ। ਇਹ ਅੱਗੇ ਆ ਜਾਓ, ਅੱਗੇ ਆ ਸਨਮੈਕੇ ਚ ਪਿਆ, ਆ ਸਨਮੈਕਾ ਜੀ, ਇਹ ਚ ਬਹੁਤ ਵਧੀਆ ਲੱਗ ਰਿਹਾ ਇਹ ਵੀ ਲੁੱਕ ਆਪਣੀ ਜਗ੍ਹਾ ਤੇ। ਆ ਫਰਸ਼ ਨਾਲ ਵੀ ਇਹ ਕਿਤੇ ਨਾ ਕਿਤੇ ਮੈਚਿੰਗ ਹੋ ਜੂ।
ਇਹਦੇ ਨਾਲ ਦੀਆਂ ਸੇਮ ਟਾਈਲਾਂ ਨੀ ਦੇਖੀਆਂ ਸੀ ਇੱਕ ਆਪਾਂ, ਜਿਹੜੀ ਤੂੰ ਕਹਿੰਦਾ ਸੋਹਣੇ ਲੱਗਣਗੀਆਂ ਨਾ। ਆ ਬਲੈਕ ਵੀ ਬਹੁਤ ਲੱਗੀ ਹੁੰਦੀ ਹੈ ਟਾਈਲ।
ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਉੱਤੇ। ਹਲੇ ਤਾਂ ਥੋੜੇ ਜਿਹੇ ਡਿਜ਼ਾਈਨ ਹੋਏ ਨੇ, ਉੱਤੇ ਬਹੁਤ ਡਿਜ਼ਾਈਨ ਪਏ ਨੇ। ਫਟਾਫਟ ਤੁਹਾਨੂੰ ਹੁਣ ਜਲਦੀ ਜਲਦੀ ਡਿਜ਼ਾਈਨ ਦਿਖਾਉਂਦੇ ਆ ਉੱਤੇ ਚੱਲ ਕੇ। ਡਿਟੇਲ ਤੁਹਾਨੂੰ ਪਤਾ ਹੀ ਲੱਗ ਗਈ ਹੁਣ। ਆਜੋ ਜੀ।
ਤੇ ਲਓ ਜੀ, ਤੇ ਆਹ ਦੇਖੋ, ਪਿੱਛੇ ਦੇਖ ਹੀ ਰਹੇ ਹੋਵੋਗੇ, ਦਿਖਾਉਂਦੇ ਆ ਤੁਹਾਨੂੰ ਕੱਲਾ ਕੱਲਾ ਡਿਜ਼ਾਈਨ, ਮਤਲਬ ਕਹਿ ਸਕਦੇ ਆ ਵੀ ਥੱਲੇ ਤਾਂ ਹਲੇ ਟ੍ਰੇਲਰ ਤੀ।
ਨੀਚੇ ਤਾਂ ਵੀ ਹਾਂ, ਪਿਕਚਰ ਤਾਂ ਅਸਲੀ ਉੱਪਰ ਆ।
ਅਸਲੀ ਪਿਕਚਰ ਤਾਂ ਹਲੇ ਆਹ ਉਰੋਂ ਸਟਾਰਟ ਹੋਈ ਆ।
ਇੱਕ ਤੋਂ ਇੱਕ ਵਧੀਆ ਡਿਜ਼ਾਈਨ ਆ।
ਤੇ ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਇੱਥੋਂ। ਹੁਣ ਤੁਹਾਨੂੰ ਜ਼ਿਆਦਾ ਡਿਟੇਲ ਜੀ ਨਹੀਂ, ਜਲਦੀ ਜਲਦੀ ਆਪਾਂ ਵੀਡੀਓ ਨੂੰ ਹੁਣ ਖਾਤਮੇ ਵੱਲ ਲੈ ਕੇ ਜਾਂਦੇ ਆ, ਨਹੀਂ ਇੱਥੇ ਬਹੁਤ ਉਹ ਹੋ ਜਾਣਾ।
ਕਿਉਂਕਿ ਬੈੱਡ ਹੀ ਬੈੱਡ ਪਏ ਨੇ ਇੱਥੇ ਜੀ।
ਆਹ ਦੇਖੋ, ਆਹ ਸਾਹਮਣੇ ਜਿਹੜਾ ਡਿਜ਼ਾਈਨ ਲੱਗਿਆ ਹੋਇਆ 28,000 ਦਾ ਪੇਂਟ ਚ ਆ ਇਹ ਬੈੱਡ, 28,000 ਚ ਤੁਹਾਨੂੰ ਮਿਲ ਜਾਣਾ।
28,000 ਦਾ ਡਿਜ਼ਾਈਨ ਆ ਦੋਸਤੋ ਇਹ।
ਉਹ ਸਾਹਮਣੇ ਰੇਟ ਲੱਗੇ ਹੋਏ ਨੇ, ਲੈਂਪ ਵਿਦ ਸਾਰਾ ਕੁਝ। ਅੱਗੇ ਆ ਜਾਓ ਜੀ, ਆਹ ਡਿਜ਼ਾਈਨ ਲੱਗਿਆ ਹੋਇਆ, ਇਹ ਤੁਹਾਨੂੰ 25,500 ਦਾ ਮਿਲ ਜਾਣਾ।
500।
ਇਹ ਵੀ ਬਹੁਤ ਸੋਹਣਾ ਫੈਬਰਿਕ ਆ ਦੇਖੋ, ਯੂਨੀਕ ਜਿਹਾ ਅਲੱਗ ਜਿਹਾ ਫੈਬਰਿਕ। ਇੱਧਰ ਆਹ ਡਿਜ਼ਾਈਨ ਲੱਗਿਆ ਹੋਇਆ ਜੀ, ਇਹ ਵੀ ਦਿਖਾਓ। ਇਹ ਬਿਨਾਂ ਸੈਂਟੀਆਂ ਤੋਂ, ਬਿਨਾਂ ਸਾਈਡ ਟੇਬਲਾਂ ਤੋਂ ਡਿਜ਼ਾਈਨ ਆ। ਇਹ ਵੀ ਬਹੁਤ ਵਧੀਆ, ਆਲੇ ਦੁਆਲੇ ਗੱਦੀ ਲੱਗੀ ਹੋਈ ਆ ਇਹਦੇ ਵੀ। ਇਹਦਾ ਰੇਟ ਵਗੈਰਾ ਉਰੇ ਲਿਖਿਆ ਨਹੀਂ ਹੋਇਆ, ਹੋ ਸਕਦਾ ਵੀ ਇਹ ਸੋਲਡ ਹੋ ਗਿਆ ਹੋਵੇ। ਆਹ ਦੇਖੋ, ਆਹ ਇੱਕਣ ਦੇ ਬੈੱਡਾਂ ਦਾ ਵੀ ਬਹੁਤ ਟ੍ਰੈਂਡ ਜਿਹਾ ਚੱਲਿਆ ਹਨਾ। ਆਹ ਦੇਖੋ ਆਹ ਡਿਜ਼ਾਈਨ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹਨਾ।
ਔਸਮ।
ਤੇ ਅੱਗੇ ਆ ਜਾਓ, ਇਹ ਛੋਟੀ ਹਾਈਟ ਜਿਹਨੂੰ ਚਾਹੀਦਾ ਮਤਲਬ ਉਹ ਚ ਬਹੁਤ ਵਧੀਆ ਡਿਜ਼ਾਈਨ ਆ।
ਹਾਂ,
ਆਹ ਡਿਜ਼ਾਈਨ ਦੇਖੋ, ਇਹ ਵੀ ਪੇਂਟ ਚ ਆਲੇ ਦੁਆਲੇ ਪੂਰੀ ਫਿਨਿਸ਼ਿੰਗ ਕਰਕੇ ਜ਼ਿਆਦਾ ਹਾਈਟ 'ਚ ਆ ਇਹ।
ਆ ਫੇਰ ਜ਼ਿਆਦਾ ਹਾਈਟ ਚ ਆ ਗਿਆ।
ਇਹਦਾ ਰੇਟ ਇਹ ਵੀ 30,000 ਦਾ, 6 ਫੁੱਟਾ 30,000। ਇੱਧਰ ਆ ਗਏ ਜੀ ਸਨਮੈਕੇ ਵਾਲੇ, ਸਨਮੈਕੇ ਵਾਲੇ ਆ ਗਏ ਇੱਧਰ। ਇਹ ਵੀ ਦੇਖੋ ਡਿਜ਼ਾਈਨ ਅਲੱਗ ਆ ਵੀ ਇੱਧਰ ਵੁਡਨ ਲੁੱਕ ਸਨਮੈਕੇ ਵਾਲਾ ਆ ਗਿਆ।
ਆ ਵੀ ਸਿਨਮੈਕੇ ਵਾਲੇ ਨੇ ਹਨਾ।
ਇਹ 'ਚ ਵੀ ਅਪ ਡਾਊਨ ਲਾਈਟਾਂ ਲੱਗੀਆਂ ਮਿਲ ਜਾਣੀਆਂ ਨੇ। ਇਹ ਅੱਗੇ ਆ ਜਾਓ, ਆ ਫੇਰ ਗੱਦੀ 'ਚ ਤਿਆਰ ਹੋਇਆ, ਜਿਵੇਂ ਜਗ੍ਹਾ ਘੱਟ ਹੁੰਦੀ ਆ ਆਪਣੇ ਕੋਲ ਲਾਉਣ ਨੂੰ, ਆਲੇ ਦੁਆਲੇ ਸੈਂਟੀਆਂ ਨਹੀਂ ਆਪਾਂ ਨੂੰ ਲੋੜ ਹੁੰਦੀ, ਉੱਦਾਂ ਤਿਆਰ ਹੋਇਆ ਹੋਇਆ।
ਆ ਫੇਰ ਸਾਰਾ ਗੱਦੀ 'ਚ ਤਿਆਰ ਹੋਇਆ ਪਿਆ। ਬਾਕੀ ਉਹ ਤਾਂ ਵੀ ਕਿਸੇ ਹੋਰ ਡਿਜ਼ਾਈਨ 'ਚ ਵੀ ਜੇ ਤੁਸੀਂ ਸੈਂਟੀਆਂ ਨਹੀਂ ਤਿਆਰ ਲੈਣੀਆਂ ਤਾਂ ਨਹੀਂ ਵੀ ਹੋਣਗੀਆਂ, ਉਹ ਤਾਂ ਉਹਨਾਂ ਦੇ ਉਹੀ ਵੀ ਘੱਟ ਹੋ ਜਾਂਦਾ।
ਤੇ ਅੱਗੇ ਆ ਜਾਓ, ਜਿਵੇਂ ਆਹ ਦੇਖੋ, ਆਹ ਹਲੇ ਡਿਸਪਲੇ ਹੋਣੇ ਨੇ ਇੱਥੋਂ, ਕੋਈ ਬੈੱਡ ਹੁਣ ਸੋਲਡ ਆਊਟ ਹੋ ਗਿਆ ਹੋਣਾ, ਉੱਥੇ ਡਿਸਪਲੇ ਹੋਣੇ ਨੇ।
ਸਪੇਸ ਨਹੀਂ ਸੀ ਇੰਨੀ। ਆਹ ਵਾਲਾ ਦੇਖੋ।
ਆਹ ਦੇਖੋ, ਇਹ ਕਿੰਨਾ ਵਧੀਆ ਫੈਬਰਿਕ, ਅਲੱਗ ਜਿਹਾ ਨਹੀਂ ਇਹ ਨਾ।
ਹਾਂ, ਯਾਨੀ ਕਿ ਮੈਂ ਇਦਾਂ ਗੈਸ ਲਾਇਆ ਵੀ ਜਿਵੇਂ ਤਾਂ ਆਪਣਾ ਫਰਸ਼ ਆ, ਆਪਣੇ ਉਹਨਾਂ ਨੂੰ ਬੈੱਡ ਮਿਲ ਸਕਦਾ ਜੇ ਆਪਣੇ ਫਲੋਰ ਨਾਲ ਵੀ ਮੈਚ ਕਰਨਾ ਹੋਵੇ।
ਹਾਂ, ਆਰਾਮ ਨਾਲ।
ਹਾਂ, ਕਿਉਂਕਿ ਜਿਵੇਂ ਵੈਰਾਈਟੀ ਆ।
ਜਿਵੇਂ ਇਹ 26,000 ਦਾ ਤੁਹਾਨੂੰ ਮਿਲ ਜਾਣਾ, ਆਲੇ ਦੁਆਲੇ ਵਿਦ ਸੈਂਟੀਆ ਦੇ ਨਾਲ ਲੈਂਪ ਲੱਗੇ ਹੋਏ, ਸਵਿਚ ਬੋਰਡ ਲੱਗੇ ਹੋਏ।
ਹਾਂ,
ਅੱਗੇ ਇੱਧਰ ਆ ਜਾਓ, ਆਹ ਦੇਖੋ, ਆਹ ਵੀ ਕਿੰਨਾ ਵਧੀਆ, ਇਹ ਤੁਹਾਨੂੰ 30,000 ਚ ਮਿਲ ਜਾਣਾ। ਸਾਰੀ ਆਲੇ ਦੁਆਲੇ ਉਹ ਹੋਈ ਹੋਈ।
ਬਾਕੀ ਆਹ ਦੇਖੋ, ਆਹ ਕਿੰਨਾ ਸੋਹਣਾ ਇਹ ਵੀ।
ਤੇ ਇਹ ਚ ਇੱਕ ਅਲੱਗ ਆਹ ਚੀਜ਼ ਆ ਗਈ, ਆਹ ਦੇਖੋ,
ਸਪੇਸ।
ਸਪੇਸ ਉਰੇ ਸਾਈਡ ਤੇ ਬਣੀ ਹੋਈ ਆ ਗਈ, ਇੱਥੇ ਇਹਨੇ ਫਿਕਸ ਹੋ ਜਾਣਾ, ਹਲੇ ਨਟ ਨਹੀਂ ਕਸੇ ਹੋਏ, ਜਦ ਘਰੇ ਜਾਊ ਕਿਸੇ ਦੇ ਫੇਰ ਫਿੱਟ ਹੋ ਜਾਣਾ। ਇਹ ਮਤਲਬ ਬੈਠ ਵੀ ਸਕਦੇ ਹੋ ਤੁਸੀਂ ਇਹ ਤੇ।
ਬਸ ਇਹਦੇ ਲਈ ਥੋੜੇ ਏਦਾਂ ਵੀ ਆਪਣਾ ਰੂਮ ਥੋੜਾ ਵੱਡਾ ਹੋਣਾ ਚਾਹੀਦਾ।
ਹਾਂ, ਰੂਮ ਵੱਡਾ, ਇਹ ਤੇ ਬੈਠ ਵੀ ਸਕਦੇ ਹੋ ਤੇ ਇਹਨੂੰ ਮਤਲਬ ਆਹ ਜਿਹੜੀ ਜਗ੍ਹਾ ਇਹਨੂੰ ਵੇਸਟ ਨਹੀਂ ਜਾਣ ਦਿੱਤਾ ਵੀ ਬੈਠਣ ਲਈ ਉਹ ਕੱਲੀ। ਆਹ ਦੇਖੋ, ਵਿੱਚ ਨੇੜੇ ਆ ਕੇ ਸਪੇਸ ਦਿਖਾਓ। ਦੇਖੋ, ਵਿੱਚ ਕੁਝ ਵੀ ਇਹਦੇ ਸਮਾਨ ਵਗੈਰਾ ਰੱਖ ਸਕਦੇ ਆ ਆਪਾਂ। ਇਹ ਤੁਹਾਨੂੰ 30,000 ਚ ਮਿਲ ਜਾਣਾ। ਅੱਗੇ ਆ ਜਾਓ।
ਭੈਣਾਂ ਨੇ ਤਾਂ ਸੂਟ ਹੀ ਭਰ ਦੇਣੇ ਨੇ ਇਹਦੇ ਵਿੱਚ ਵੀ।
ਆਹਾ।
ਅਲਮਾਰੀਆਂ ਜਗ੍ਹਾ ਘੱਟ ਹੁੰਦੀ ਆ।
ਆਹ 26,000 ਚ ਮਿਲ ਜਾਣਾ ਤੁਹਾਨੂੰ ਜੀ। ਦੇਖੋ, ਇਹਦੀ ਆ ਵੀ ਸੈਂਟੀ ਵਾਲਾ ਡਿਜ਼ਾਈਨ, ਇਹ ਗੱਦੇ ਦੇ ਲੈਵਲ 'ਚ ਆ ਜਾਣਾ, ਮਤਲਬ ਜਦ ਇਹ ਤੇ ਗੱਦਾ ਲੱਗ ਗਿਆ ਨਾ।
ਇਹ ਚੀਜ਼ ਬਹੁਤ ਸੋਹਣੀ ਲੱਗੀ ਹੈ ਨਾ, ਯੂਨੀਕ ਜਿਹੀ।
ਅੱਗੇ ਆ ਜਾਓ। ਆਹ ਦੇਖੋ, ਇਹ ਤੇ ਲੈਂਪ ਹੋਰ ਤਰ੍ਹਾਂ ਦੇ ਆ ਗਏ, ਹਾਰਟ ਵਾਲੇ।
ਹਾਰਟ ਵਾਲੇ ਲੈਂਪ।
ਹਾਰਟ ਵਾਲੇ ਲੈਂਪ ਆ ਗਏ। ਦੇਖੋ, ਅਲੱਗ ਤਰੀਕੇ ਦੇ ਬਹੁਤ ਯੂਨੀਕ ਜਿਹੇ ਲੈਂਪ ਹਨਾ।
ਵੈਸੇ ਆਪਣੇ ਪਿੰਡਾਂ ਵਾਲੇ ਦਾ ਪਤਾ ਇੱਕ ਗੱਲ ਆ ਵੀ ਇਹਨਾਂ ਦਾ ਥੋੜਾ ਖਤਰਾ ਹੀ ਆ, ਕਿਉਂਕਿ ਹਰੇਕ ਇਦਾਂ ਹਿਲਾ ਕੇ ਦੇਖਿਆ ਕਰੂਗਾ।
ਹਾਂ, ਉਹ ਤਾਂ ਚਲੋ, ਉਹ ਤਾਂ ਹੁਣ ਸਾਂਭ ਸੰਭਾਲ ਤਾਂ ਆਪਾਂ ਰੱਖਣੀ ਆ।
ਹਾਂ।
ਇਹ ਵੀ ਦੇਖੋ ਅਲੱਗ ਦਾ ਡਿਜ਼ਾਈਨ, ਮੇਰੇ ਹਿਸਾਬ ਨਾਲ ਤੁਹਾਨੂੰ ਕੋਈ ਡਿਜ਼ਾਈਨ ਸੇਮ ਤਾਂ ਮਿਲਿਆ ਹੀ ਨਹੀਂ ਹੋਣਾ ਜਿੰਨੇ ਅਸੀਂ ਹੁਣ ਤੱਕ ਦਿਖਾਤੇ। ਆਹ ਦੇਖੋ, ਆਹ ਅਲੱਗ, ਇਹਦੀ ਫਿਨਿਸ਼ਿੰਗ ਬਹੁਤ ਮਤਲਬ ਅਲੱਗ ਲੈਵਲ ਦੀ ਆਈ ਹੋਈ ਆ। ਇਹ ਗਲੋਸੀ ਚ ਆ, ਗਲੋਸੀ ਫਿਨਿਸ਼।
ਇਹ ਜਿਵੇਂ ਆਪਾਂ ਕਹਿੰਦੇ ਨਹੀਂ ਹੁੰਦੇ ਵੀ ਲੱਕੜ ਤੇ ਇੱਕ ਵਰਕ ਜਿਹਾ ਨਹੀਂ ਕਰਦੇ ਹੁੰਦੇ, ਮੈਨੂੰ ਉਹਦਾ ਪ੍ਰੋਪਰਲੀ ਨੇਮ ਵਗੈਰਾ ਤਾਂ ਪਤਾ ਨਹੀਂ, ਬਟ ਉਹ ਚੀਜ਼ ਆਈ ਹੋਈ ਹੈ ਇਹ।
ਇਹ ਤੇ ਵੀ ਲੈਂਪ, ਸਵਿਚ ਬੋਰਡ। ਇਹ ਪਹਿਲਾਂ ਆਪਾਂ ਇੱਧਰ ਨੂੰ ਚੱਲਦੇ ਆਂ, ਫਿਰ ਉਹ ਦਿਖਾਉਂਦੇ ਆ। ਆਹ ਦੇਖੋ ਹੁਣ, ਇਹ ਤੁਹਾਨੂੰ ਹੁਣ ਜਲਦੀ ਜਲਦੀ ਦਿਖਾ ਦੇਣੇ ਨੇ।
ਇਹ ਨੀਚੇ ਵੀ ਦਿਖਾਤਾ ਸੀ।
ਇਹ ਥੱਲੇ ਵੀ ਦਿਖਾਤਾ ਤੀ।
ਬ੍ਰਾਂਡ ਵਾਲਾ।
25,500 ਚ, 25,500 ਚ ਮਿਲ ਜਾਣਾ ਜੀ ਇਹ। ਆ ਆ ਗਿਆ ਅੱਗੇ ਡਿਜ਼ਾਈਨ, ਇਹ ਵੀ ਦੇਖੋ ਨੈਕਸਟ ਅਲੱਗ।
ਆ 26,000 ਚ।
ਅੱਗੇ ਆ 26,000 ਚ ਮਿਲ ਜਾਣਾ।
ਇਹਦੀ ਦੇਖ ਕਿੰਨੀ ਵਧੀਆ ਲੁੱਕ ਆ ਹਨਾ।
ਇਹਦੀ ਦੇਖੋ ਕਿੰਨੀ ਸੋਹਣੀ ਲੁੱਕ ਆ ਉਹਦੀ ਆ। ਤੇ ਆਹ ਦੇਖੋ ਅੱਗੇ, ਇਹ ਵੀ ਅਲੱਗ ਡਿਜ਼ਾਈਨ, ਮਤਲਬ ਡਿਜ਼ਾਈਨ ਸਾਰੀ ਅਲੱਗ-ਅਲੱਗ, ਤਾਂ ਹੀ ਹੁਣ ਵੀਡੀਓ ਨੂੰ ਖਾਤਮੇ ਵੱਲ ਲੈ ਕੇ ਜਾਈਏ, ਤੁਹਾਨੂੰ ਦਿਖਾਈਏ।
ਨਹੀਂ ਤਾਂ ਬਹੁਤ ਲੰਬੀ ਬਣ ਜੂ, ਤੁਸੀਂ ਵੀ ਬੋਰ ਹੋ ਜਾਓਗੇ ਦੇਖਦੇ ਦੇਖਦੇ।
ਇਹ ਮੇਰੇ ਹਿਸਾਬ ਨਾਲ ਇੱਧਰ ਵੀ ਨੇ। ਹਾਂ, ਆਜੋ, ਇੱਧਰ ਵੀ ਇੱਕ ਵਾਰ ਗੇੜਾ ਮਰਾ ਦਿੰਦੇ ਆ ਤੁਹਾਡਾ।
ਹਾਂ,
ਆਹ ਦੇਖੋ, ਪਹਿਲਾਂ ਹੁਣ ਤੁਸੀਂ ਡਿਜ਼ਾਈਨ ਦੇਖੀ ਜਾਓ, ਹੁਣ ਬੋਲੀਏ ਅਸੀਂ ਕੀ, ਸਾਨੂੰ ਵੀ ਪਤਾ ਨਹੀਂ ਲੱਗ ਰਿਹਾ।
ਅਸੀਂ ਕੀ, ਸਹੀ ਗੱਲ ਆ। ਆਹ ਦੇਖੋ, ਆ ਵੀ ਉਹੀ ਗੱਦੇ ਵਾਲਾ ਹਨਾ।
ਆਹ ਬੈੱਡ ਦਾ ਰੇਟ ਨਹੀਂ, ਇਹ ਇਹਦਾ ਨਹੀਂ, ਹਾਂ ਇਹਦਾ ਹੀ ਆ, ਉਹ 21,000 ਲੱਗਿਆ ਹੋਇਆ ਇਹਦਾ ਹੀ ਰੇਟ।
ਇਹਦਾ ਹੀ ਆ। ਹਾਂ, 21,000 ਆ ਬੈੱਡ ਦਾ ਰੇਟ, ਦੇਖੋ ਉਹਦੇ ਨਾਲ ਆਹੀ ਆ।
ਇਹਦੇ ਬਸ ਉਹੀ ਸੈਂਟੀਆਂ ਕੱਟੀ ਗਈ ਹੈ ਸਾਈਡ ਤੋਂ, ਆਹ ਚੀਜ਼ ਆ ਗਈ।
ਸੈਂਟੀਆਂ ਕੱਟੀ ਗਈ ਆ। ਆਹ ਵਾਲੀ ਆ ਗਈ।
ਆਹ ਦੇਖੋ, ਆਹ ਵੀ ਬਿਨਾਂ ਸੈਂਟੀਆਂ ਤੋਂ 21,000 ਰੁਪਈਆ ਇਹਦਾ ਵੀ ਰੇਟ ਹੀ।
ਇੱਧਰ ਮੋਸਟਲੀ ਬਿਨਾਂ ਸੈਂਟੀਆਂ ਤੋਂ ਹੀ ਨੇ।
ਹਾਂ, ਇਹ ਬਿਨਾਂ ਸੈਂਟੀਆਂ ਤੋਂ ਲੱਗਿਆ ਹੋਇਆ, ਮਤਲਬ ਹਰੇਕ ਤਰ੍ਹਾਂ ਦੀ ਚੀਜ਼ ਮਿਲ ਜਾਣੀ ਆ।
ਬਾਕੀ ਜੇ ਤੁਸੀਂ ਇਹ ਡਿਜ਼ਾਈਨ ਨਾਲ ਸੈਂਟੀ ਲਵਾਉਣੀ ਵੀ ਹੈ ਤਾਂ ਲਵਾ ਵੀ ਸਕਦੇ ਹੋ।
ਆਹ ਦੇਖੋ, ਆਹ ਦੋਏ ਡਿਜ਼ਾਈਨ। ਹਾਂ, ਬਾਕੀ ਜੇ ਮਤਲਬ ਆਹ ਡਿਜ਼ਾਈਨ ਪਸੰਦ ਆਉਂਦਾ, ਇਹਨਾਂ ਸੈਂਟੀ ਲਵਾਉਣੀ ਆ, ਉਹ ਵੀ ਤੁਸੀਂ ਲਵਾ ਸਕਦੇ ਹੋ। ਪੂਰਾ ਕਸਟਮਾਈਜ਼ ਆ ਜਾਣੀ, ਜਿਵੇਂ ਮਰਜ਼ੀ ਕਰ ਸਕਦੇ ਹੋ।
ਜੇ ਕੋਈ ਤੁਹਾਨੂੰ ਸੈਂਟੀ ਵਾਲਾ ਡਿਜ਼ਾਈਨ ਪਸੰਦ ਆਉਂਦਾ, ਉਹਦੇ ਨਾਲ ਤੁਸੀਂ ਹਟਾਉਣੀ ਹੈ ਤਾਂ ਉਹ ਵੀ ਹਟਾ ਸਕਦੇ ਹੋ।
ਆਹ ਦੇਖੋ ਜੀ, ਆਹ ਡਿਜ਼ਾਈਨ, ਇਹ ਪਹਿਲਾਂ ਤੁਹਾਨੂੰ ਦਿਖਾਇਆ ਉਹ ਛੋਟੀ ਹਾਈਟ 'ਚ ਤੀ, ਇਹ ਉਹੀ ਰੋਇਲ ਜਿਹੀ ਲੁੱਕ ਜਿਹਾ ਡਿਜ਼ਾਈਨ ਆ ਗਿਆ ਵੱਡੀ ਹਾਈਟ 'ਚ, 6 ਫੁੱਟ ਹਾਈਟ 'ਚ। ਆਹ ਕੁੜੀ ਸਾਡੀ ਥੱਕ ਗਈ ਇਹ ਵੀਡੀਓ ਬਣਾਉਂਦੀ।
ਡਿਜ਼ਾਈਨ ਨਹੀਂ ਮੁੱਕ ਰਹੇ, ਮੈਂ
ਘੁਮਾ ਤੇ, ਡਿਜ਼ਾਈਨ ਹਲੇ ਮੁੱਕੇ ਨਹੀਂ। ਤੇ ਆਜੋ ਅੱਗੇ ਚੱਲਦੇ ਆਂ।
ਦੇਖੋ ਕਿੰਨੇ ਸੋਹਣੇ ਨੇ।
ਹਾਂ, ਇਹ ਵੀ ਅਲੱਗ ਜਿਹੇ ਲੈਂਪ ਆ ਗਏ ਹਨਾ।
ਇਹ ਝੂਮਰ ਟਾਈਪ ਆ ਗਏ ਨਾ।
ਮਤਲਬ ਲੈਂਪ ਤੁਸੀਂ ਜਿਹੜਾ ਮਰਜ਼ੀ ਲਵਾ ਸਕਦੇ ਹੋ। ਲੈਂਪਾਂ ਦੇ ਡਿਜ਼ਾਈਨ ਵੀ ਬੇਹੱਦ ਨੇ, ਬੈੱਡਾਂ ਦੇ ਡਿਜ਼ਾਈਨ ਵੀ ਬੇਹੱਦ ਨੇ।
ਡਿਜ਼ਾਈਨ ਬਾਹਲੇ ਘੈਂਟ ਲੱਗਦੇ।
ਆਹ ਦੇਖੋ, ਆਹ ਕਿੰਨਾ ਸੋਹਣਾ ਡਿਜ਼ਾਈਨ ਬੈੱਡ ਦਾ। ਆਹ ਅੱਗੇ ਆ ਗਿਆ। ਇਹ ਫੈਬਰਿਕ ਤੁਹਾਨੂੰ ਪਹਿਲਾਂ ਵੀ ਦਿਖਾਇਆ, ਡਿਜ਼ਾਈਨ ਅਲੱਗ ਆ। ਇਹ ਵੀ ਬਹੁਤ ਸੋਹਣਾ।
ਵੈਸੇ ਇਹਦੀ ਡਿਮਾਂਡ ਜ਼ਿਆਦਾ ਨਹੀਂ ਹੋਈ, ਕਿਉਂਕਿ ਇਹਦੇ ਜ਼ਿਆਦਾ ਪੀਸ ਤਿਆਰ ਹੋਏ ਹੋਏ ਨੇ?
ਹਾਂ, ਫਿਰ ਉਹ ਜਿਹੜੀ ਚੀਜ਼ ਜਿਹੜੇ ਟਾਈਮ ਨਾਲ ਟ੍ਰੈਂਡਿੰਗ 'ਚ ਆ। ਆਹ ਦੇਖੋ ਜੀ।
ਪੇਂਟ 'ਚ ਵੀ ਹੋਏ ਨੇ ਇਹਦੇ, ਗੱਦੀ 'ਚ ਵੀ ਹੋਏ ਨੇ ਇਹਦੇ।
ਇਹ ਅਲੱਗ ਡਿਜ਼ਾਈਨ ਆ ਗਿਆ। ਆਹ ਫੇਰ ਇਹੀ ਫੈਬਰਿਕ 'ਚ ਹੋਰ ਅਲੱਗ ਡਿਜ਼ਾਈਨ ਆ ਗਿਆ ਜੀ। ਅੱਗੇ ਹੁਣ ਤੁਹਾਨੂੰ ਫਟਾਫਟ ਡਿਜ਼ਾਈਨ ਦੇਖੀ ਜਾਓ, ਆਹ ਹੋਰ ਡਿਜ਼ਾਈਨ।
ਬਾਕੀ ਜੇ ਪ੍ਰਾਈਸ ਦੀ ਗੱਲ ਕਰੀਏ, ਉਹੀ 31-32 ਹਜ਼ਾਰ ਤੋਂ ਕੋਈ ਵੀ ਉੱਪਰ ਨਹੀਂ ਹੈਗਾ ਬੈੱਡ।
ਉਹ ਤੋਂ ਉੱਪਰ ਨਹੀਂ, ਉਹ ਤੋਂ ਥੱਲੇ ਹੀ ਤੁਹਾਨੂੰ ਮਿਲ ਜਾਣਾ, ਜੇ ਕਿਸੇ ਦਾ ਪ੍ਰਾਈਸ ਦੱਸਣੋਂ ਰਹਿ ਵੀ ਗਿਆ ਹੋਵੇ।
ਤੇ ਸਟਾਰਟਿੰਗ 20,000 ਤੋਂ, ਬਾਕੀ ਜੇ ਉਸ ਤੋਂ ਨੀਚੇ ਵੀ ਹੈਗੀ ਆ, ਉਹ ਸਿੰਪਲ ਬੈੱਡ ਆ ਜਾਂਦੇ ਨੇ ਫਿਰ।
ਸਲਿੱਪਾਂ ਵਗੈਰਾ ਲੱਗੀਆਂ ਹੋਈਆਂ ਨੇ। ਆਹ ਦੇਖੋ, ਆਹ ਡਿਜ਼ਾਈਨ, ਸਲਿੱਪਾਂ ਵਗੈਰਾ ਲੱਗੀਆਂ, ਜਿਵੇਂ ਆਹ 25,500 ਦਾ ਮਿਲ ਜਾਣਾ ਤੁਹਾਨੂੰ।
ਜਿਹੜਾ ਗੱਦੇ ਲੈਣੇ ਨੇ, ਮੈਟਰੈਸ ਲੈਣੇ ਨੇ, ਉਹਦੀ ਆਪਣੀ ਚੁਆਇਸ ਆ ਵੀ ਕਿੰਨੇ ਮਰਜ਼ੀ ਮਹਿੰਗੇ ਲੈ ਲਓ।
ਗੱਦੇ ਹਾਂ, ਆਪਣੇ ਅਕੋਰਡਿੰਗ ਆ ਵੀ ਜਿਵੇਂ ਦੇ ਮਰਜ਼ੀ ਲੈ ਲਓ, ਉਹ ਤਾਂ ਆਪਣੇ ਤੇ ਆ ਹਨਾ। ਜੇ ਕਿਸੇ ਦਾ ਪ੍ਰਾਈਸ ਰਹਿ ਵੀ ਗਿਆ ਹੋਵੇ ਦੱਸਣੋਂ, ਤਾਂ ਉਹੀ ਮੋਸਟਲੀ ਵੀ 20 ਤੋਂ 32 33 ਦੇ ਵਿੱਚ ਵਿੱਚ ਪ੍ਰਾਈਸ ਆ ਸਾਰਿਆਂ ਦਾ।
ਹਾਂ।
ਇਹ ਤੋਂ ਉਹ ਨਹੀਂ।
ਕਿਸੇ 32 ਤੋਂ ਵੱਧ ਨਹੀਂ ਹੈਗਾ ਕਿਸੇ ਦਾ।
ਤੇ ਬਾਕੀ ਹਲੇ ਤਾਂ ਹੋਰ ਵੀ ਨੇ ਜੀ, ਉਧਰ ਪਿਛਲੀ ਸਾਈਡ ਵੀ ਸ਼ੋਰੂਮ ਆ, ਉਹ ਵੀ ਤੁਹਾਨੂੰ ਹੁਣ ਡਿਜ਼ਾਈਨ ਹੋਰ ਵੀ ਨੇ, ਮਤਲਬ ਹੁਣ ਵੀਡੀਓ ਬਹੁਤ ਲੰਬੀ ਹੋ ਜਾਣੀ ਆ।
ਅਗਲੀ ਵੀਡੀਓ 'ਚ ਦਿਖਾਵਾਂਗੇ।
ਤੇ ਅਗਲੀ ਵੀਡੀਓ 'ਚ ਹੁਣ ਤੁਹਾਨੂੰ ਦਿਖਾਵਾਂਗੇ ਡਾਈਨਿੰਗ ਟੇਬਲਾਂ ਦੇ, ਸੋਫਿਆਂ ਦੀ ਵੈਰਾਈਟੀ ਸਾਰੀ, ਪ੍ਰੈਸ ਟੇਬਲ, ਉਹ ਕੀ ਕਹਿੰਦੇ ਹੁੰਦੇ ਨੇ ਆਪਣੇ, ਸ਼ੂ ਰੈਕ, ਅਲਮੀਰਾ।
ਡਰੈਸਿੰਗ ਟੇਬਲ ਹੋ ਗਏ, ਮੰਦਰ ਹੋ ਗਏ, ਹਾਂ, ਬਾਕੀ ਮੰਦਰ ਵਗੈਰਾ, ਬਹੁਤ ਸਾਰਾ ਫਰਨੀਚਰ ਆ।
ਉਹ ਵੀ ਬਹੁਤ ਵੱਡਾ, ਮਤਲਬ
ਤਕਰੀਬਨ ਉਹ ਵੀ ਦੋ ਪਾਰਟ ਦੇ ਵਿੱਚ ਕਵਰ ਹੋਊਗਾ, ਇੱਕ 'ਚ ਨਹੀਂ ਕਵਰ ਹੋਣਾ, ਕਿਉਂਕਿ ਵੀਡੀਓ ਬਹੁਤ ਲੰਬੀ ਚੱਲੀ।
ਉਰੇ ਜਦ ਤੁਸੀਂ ਆ ਗਏ, ਤੁਸੀਂ ਖਾਲੀ ਨਹੀਂ ਮੁੜਦੇ।
ਹਾਂ।
ਮਤਲਬ ਇੱਕਣ ਨਹੀਂ ਤੁਸੀਂ ਕਹਿ ਸਕਦੇ ਵੀ ਇੰਨੀਆਂ ਵੀ ਪਸੰਦ ਨਹੀਂ ਆਇਆ ਸਾਨੂੰ, ਆਹ ਨਹੀਂ ਆਇਆ। ਹਾਂ, ਇੱਕਣ ਜ਼ਰੂਰ ਕਹੋਗੇ, ਤੁਸੀਂ ਕਨਫਿਊਜ਼ ਹੋਵੋਗੇ
ਵੀ ਕੀ ਲੈ ਕੇ ਜਾਈਏ, ਕੀ ਨਾ ਲੈ ਕੇ ਜਾਈਏ।
ਵੜਦੀ ਸਾਰ ਪਹਿਲਾਂ ਦੇਖੇਂਗੇ ਉਹ ਆਹ ਲੈ ਲਈਏ, ਅੱਗੇ ਆਵੇਂਗੇ ਉਹ ਆਹ ਲੈ ਲਈਏ, ਆਹ ਲੈ ਲਈਏ, ਮਤਲਬ ਕਨਫਿਊਜ਼ ਹੁੰਦੇ ਜਾਵਾਂਗੇ ਅੱਗੇ ਅੱਗੇ। ਠੀਕ ਹੈ, ਤੇ ਚਲੋ ਜੀ। ਤੇ ਲਓ ਜੀ, ਇਹ ਤੀ ਆਪਣੀ ਅੱਜ ਦੀ ਵੀਡੀਓ ਜਿਹਦੇ ਚ ਆਪਾਂ ਤੁਹਾਨੂੰ ਦਿਖਾਏ ਨੇ ਬੈੱਡਾਂ ਦੇ ਡਿਜ਼ਾਈਨ। ਤੇ ਫੁੱਲ ਐਡਰੈਸ ਆਪਾਂ ਤੁਹਾਨੂੰ ਫੇਰ ਦੱਸ ਦਿੰਨੇ ਆ, ਗਿੱਲ ਫਰਨੀਚਰ ਹਾਊਸ, ਪਿੰਡ ਸੰਗੋਵਾਲ, ਲੁਧਿਆਣੇ ਦੇ ਨੇੜੇ ਆ ਜੀ ਇਹ, ਰਣੀਆ ਰੋਡ ਤੇ ਦੁਕਾਨ ਆ।
ਪਿੰਡ 'ਚ ਆ ਕੇ ਤੁਸੀਂ ਕਿਸੇ ਤੋਂ ਪੁੱਛ ਵੀ ਸਕਦੇ ਹੋ। ਬਾਕੀ ਲੋਕੇਸ਼ਨ ਵੀ ਪਾਈ ਹੋਈ ਆ Google map ਤੇ, ਉਹ ਵੀ ਚੈੱਕ ਕਰ ਸਕਦੇ ਹੋ। ਨਹੀਂ ਤੁਸੀਂ ਕੰਟੈਕਟ ਵੀ ਕਰ ਸਕਦੇ ਹੋ, 9914512001, ਇਹ ਨੰਬਰ ਤੇ ਤੁਸੀਂ ਕੰਟੈਕਟ ਵੀ ਕਰ ਸਕਦੇ ਹੋ। ਬਾਕੀ ਆਹ ਵਿਜ਼ਿਟਿੰਗ ਕਾਰਡ ਸ਼ੇਅਰ ਕਰ ਰਹੇ ਹਾਂ ਤੁਹਾਨੂੰ, ਇਹ ਤੇ ਤਿੰਨ ਨੰਬਰ ਨੇ, ਇਹ ਤੋਂ ਜਿਹਤੇ ਮਰਜ਼ੀ ਤੁਸੀਂ ਕੰਟੈਕਟ ਕਰ ਸਕਦੇ ਹੋ। ਕੰਟੈਕਟ ਕਰਕੇ ਜਾਣਕਾਰੀ ਵੀ ਲੈ ਸਕਦੇ ਹੋ। ਕੋਈ ਰੇਟ ਦੱਸਣੋਂ ਰਹਿ ਗਿਆ ਹੋਵੇ ਵੀਡੀਓ 'ਚ, ਉਹ ਵੀ ਤੁਸੀਂ ਇਹ ਨੰਬਰ ਤੇ ਫੋਨ ਕਰਕੇ ਪੁੱਛ ਸਕਦੇ ਹੋ। ਇੰਸਟਾਗ੍ਰਾਮ ਤੇ ਪੇਜ ਆ ਗਿੱਲ ਫਰਨੀਚਰ ਹਾਊਸ, ਉਹ ਤੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ। ਉਹ ਤੇ ਲੇਟੈਸਟ ਵੀਡੀਓ ਇਹ ਲੇਟੈਸਟ ਡਿਜ਼ਾਈਨਾਂ ਦੀਆਂ ਪਾਉਂਦੇ ਰਹਿੰਦੇ ਨੇ। ਤੇ ਬਾਕੀ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰੋ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ, ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦੱਬੋ, ਤਾਂ ਕਿ ਅਗਲੀ ਵੀਡੀਓ ਜਿਹੜੀ ਆਪਾਂ ਤੁਹਾਡੇ ਲਈ ਲੈ ਕੇ ਆਈਏ, ਤੁਹਾਨੂੰ ਨੋਟੀਫਿਕੇਸ਼ਨ ਪਹੁੰਚੇ। ਤੇ ਇਹ ਤੋਂ ਅਗਲੀ ਵੀਡੀਓ ਆਪਾਂ ਫਰਨੀਚਰ 'ਚ ਲੈ ਕੇ ਆਵਾਂਗੇ, ਅਲਮੀਰਾ, ਸੋਫੇ ਜਾਂ ਸ਼ੂ ਰੈਕ ਵਗੈਰਾ ਸਾਰਾ ਕੁਝ ਕਵਰ ਕਰਾਂਗੇ। ਤੇ ਧੰਨਵਾਦ ਜੀ।